ਇਸ ਟਾਈਮ ਅਸੀਂ ਹਾਂ ਜੀ ਲਾਹੌਰ ਸ਼ਹਿਰ ਦੇ ਬਾਜ਼ਾਰਾਂ ਦੇ ਵਿੱਚ ਤੇ ਬੇਬੇ ਬਾਪੂ ਹੁਣਾਂ ਨੂੰ ਘੁਮਾਉਂਦੇ ਫਿਰਦੇ ਹਾਂ। ਅੱਜ ਇਹਨਾਂ ਨੂੰ ਸ਼ਾਪਿੰਗ ਕਰਾਉਂਦੇ ਅਸੀਂ ਲੈ ਕੇ ਜਾਣਾ ਜੀ। ਪਹਿਲਾਂ ਜੁੱਤੀਆਂ ਦਵਾਉਣੀਆਂ ਤੇ ਜੁੱਤੀਆਂ ਤੋਂ ਬਾਅਦ ਫਿਰ
ਮਤਲਬ ਜਿੰਨੀਆਂ ਵੀ ਲਾਹੌਰ ਦੀਆਂ ਮਸ਼ਹੂਰ ਸ਼ੈਵਾਂ ਨੇ, ਸਾਰੀਆਂ ਲੈ ਲੈਣੀਆਂ ਆਪਾਂ ਨੇ।
ਹਾਂ ਸਾਰੀਆਂ ਨੂੰ ਦਿਖਾਉਣੀਆਂ ਤੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਆ ਕਿ ਲਾਹੌਰ ਦੇ ਬਾਜ਼ਾਰ ਕਿੱਥੇ ਕਿਹੋ ਜਿਹੇ ਆ ਤੇ ਕਿੱਥੇ ਕਿਹੜੀਆਂ ਕਿਹੜੀਆਂ ਚੀਜ਼ਾਂ ਮਸ਼ਹੂਰ ਹੈ, ਕੀ ਕੀ ਮਿਲਦਾ, ਤਾਂ ਜੋ ਜਦੋਂ ਤੁਸੀਂ ਆਪਣੇ ਬਜ਼ੁਰਗਾਂ ਨਾਲ, ਕਿਸੇ ਨਾਲ ਜਾਂ ਕਿਸੇ ਲਈ ਚੀਜ਼ਾਂ ਲੈ ਕੇ ਜਾਣੀਆਂ, ਤੁਹਾਨੂੰ ਸੌਖਾ ਹੋ ਜੂ ਥੋੜ੍ਹਾ ਜਿਹਾ। ਇਹ ਫਿਲਹਾਲ ਅਸੀਂ ਫਿਰਦੇ ਹਾਂ ਜੀ ਚੂਨਾ ਮੰਡੀ ਲਾਹੌਰ ਦੇ ਬਾਜ਼ਾਰ ਦੇ ਵਿੱਚ। ਚੂਨਾ ਮੰਡੀ ਹੈ ਲਾਹੌਰ ਦੀ, ਬਹੁਤ ਭੀੜ ਭੜੱਕੇ ਵਾਲਾ ਬਾਜ਼ਾਰ ਹੈ ਇੱਥੇ ਵੀ ਤੇ ਕਾਫੀ ਰੌਣਕ ਮੇਲਾ ਲੱਗਿਆ ਰਹਿੰਦਾ, ਬਹੁਤ ਸਾਰੀਆਂ ਦੁਕਾਨਾਂ। ਜ਼ਿਆਦਾਤਰ ਜਿਹੜੇ ਬੰਦੇ ਇੱਥੋਂ ਸ਼ਾਪਿੰਗ ਕਰਦੇ, ਆਪਣੀ ਜਿੰਨੀ ਸੰਗਤ ਹੈ ਜਥੇ ਦੇ ਨਾਲ ਜਦੋਂ ਆਉਂਦੀ ਹੈ ਤੇ ਸਾਰੇ ਇੱਥੇ ਆਉਂਦੇ ਆ। ਤੇ ਅਸੀਂ ਇੱਥੋਂ ਕਦੇ ਕੋਈ ਚੀਜ਼ ਲਈ ਨਹੀਂ ਜੀ, ਕਿਉਂਕਿ ਇੱਥੇ ਇਹ ਆ ਵੀ
ਜਿੰਨੇ ਸਾਡੇ ਦੋਸਤ ਮਿੱਤਰ ਨੇ, ਉਹਨਾਂ ਨੇ ਦੱਸਿਆ ਵੀ ਇੱਥੋਂ ਘੱਟ ਲੈਣੀ ਚਾਹੀਦੀ ਹੈ ਚੀਜ਼, ਹੋਰ ਬਾਜ਼ਾਰ ਬਣੇ ਹੋਏ ਆ ਸਪੈਸ਼ਲ,
ਹਾਂਜੀ, ਕਿਉਂਕਿ ਤੁਹਾਨੂੰ ਪਤਾ ਵੀ ਵਿਕਾਸ ਬਾਈ ਢਿੱਲੋਂ ਸਾਹਿਬ ਹੋਰ ਜਾਣਦੇ, ਉਹ ਸਾਨੂੰ ਕਹਿੰਦੇ ਵੀ ਇੱਥੇ ਉਨੀ ਕੁਆਲਿਟੀ ਵਧੀਆ ਨਹੀਂ ਮਿਲਦੀ।
ਮਤਲਬ ਸਟੱਫ ਵਾਈਜ਼ ਆ।
ਹਾਂਜੀ, ਤੇ ਤਾਂ ਕਰਕੇ ਅਸੀਂ ਚੱਲੇ ਹਾਂ ਜੀ ਤੁਹਾਨੂੰ ਲੈ ਕੇ ਹੁਣ ਨਾਲ ਨਾਲ, ਤੇ ਫਿਰ ਨਾਲ ਨਾਲ ਤੁਹਾਨੂੰ ਦਿਖਾਉਂਦੇ ਆ ਕਿੱਥੇ ਕਿੱਥੇ ਜਾਵਾਂਗੇ ਅਸੀਂ। ਇਹ ਦੇਖੋ ਸਰਦਾਰ ਖੁਸ਼ ਹੁੰਦੇ ਇੱਥੇ ਮਿਲ ਕੇ ਹੈ ਲਾਹੌਰ 'ਚ। ਲੈ ਲੈ ਲੈ, ਮੁਹੱਬਤਾਂ ਬਣੀਆਂ ਰਹਿਣ ਜੀ।
ਸਤਿ ਸ੍ਰੀ ਅਕਾਲ ਜੀ।
ਹੈਂ ਆ ਮੁਹੱਬਤਾਂ ਬਣੀਆਂ ਰਹਿਣ। ਲਾਹੌਰ ਵੀ ਪੂਰਾ ਖੁਸ਼ ਹੁੰਦਾ, ਆਪਣੇ ਵਾਲੇ ਵੀ ਪੂਰੇ ਖੁਸ਼ ਹੁੰਦੇ ਆ।
ਨਹੀਂ, ਬਹੁਤ ਸਤਿਕਾਰ ਕਰਦੇ ਆ ਉਹਨਾਂ ਨੂੰ ਤਾਂ ਆਪ।
ਹਾਂ, ਫਿਰ ਕਹਿੰਦੇ ਆਪਣਾ ਵੰਡਿਆ ਕੀ ਹੈ
ਇਹਨਾਂ ਨੂੰ ਵੀ ਬਹੁਤ ਚਾਅ ਚੜਦਾ ਵੀ ਆਏ ਨੇ ਸਾਡੇ ਇੱਥੇ, ਹਨਾ।
ਜੀ। ਚਲੋ ਜੀ, ਦੁਕਾਨਾਂ ਤੇ ਨਾ ਖੜੋ, ਚੱਲਦੇ ਜਾਓ ਚੱਲਦੇ ਜਾਓ, ਸ਼ਾਪਿੰਗ ਤੁਹਾਨੂੰ ਕੱਲ ਕਰਾਉਣੀ ਏ।
ਪਹਿਲਾਂ ਮੱਥਾ ਟੇਕਣਾ ਏ, ਪਹਿਲਾਂ ਦਰਸ਼ਨ ਮੇਲੇ ਕਰੋ।
ਸਾਈਆਂ ਹੁਣਾਂ ਦੇ ਇਹ ਦੁਕਾਨਾਂ ਦੇ ਰੇਟ ਜਾਂ ਪੁੱਛਦੇ ਫਿਰਦੇ ਆ ਵਿੰਡੋ ਸ਼ਾਪਿੰਗ। ਜੇ ਤੁਹਾਡਾ ਔਖਾ, ਬੀਬੀਆਂ ਦਾ ਤਾਂ ਬਹੁਤ ਔਖਾ ਹੋਣਾ, ਉਹ ਕਿਵੇਂ ਨਿਕਲਣਗੀਆਂ ਇੱਥੋਂ?
ਬੀਬੀਆਂ ਸਾਡੀਆਂ ਚੂਜ਼ੀ ਵੀ ਵਾਲੀਆਂ ਨੇ।
ਸਾਹਿਬ ਨਾ ਸਵੇਰੇ ਸਾਨੂੰ ਕਿੰਨੇ ਜਾਣੇ ਮਿਲੇ, ਸਾਰਿਆਂ ਨੇ ਪੁੱਛਿਆ ਬੋਸਕੀ ਤੁਸੀਂ ਕਿੱਥੋਂ ਲਈ ਸੀ, ਉਹ ਦੱਸ ਦਿਓ, ਆਹ ਦੱਸ ਦਿਓ। ਦੁਕਾਨਾਂ ਅਸੀਂ ਵੀ ਭੁੱਲ ਜਾਂਦੇ ਹਾਂ ਕਿਉਂਕਿ ਹਰ ਵਾਰ ਨਵੀਂ ਦੁਕਾਨ ਲੱਭ ਲੈਣੀ ਹੁੰਦੀ ਹੈ ਕੋਈ ਨਾ ਕੋਈ, ਤੇ ਪੱਕੇ ਤਾਂ ਅਸੀਂ ਵੀ ਕਿਸੇ ਨੂੰ ਐ ਨਹੀਂ ਕਹਿੰਦੇ ਵੀ ਇਹਦੇ ਹੀ ਜਾ ਕੇ ਲਓ, ਹਨਾ।
ਇਹਦੇ ਓਰੀਜਨਲ ਮਿਲਦੇ ਆ, ਕਿਉਂਕਿ ਆਪਾਂ ਨੂੰ ਕੀ ਪਤਾ।
ਹਾਂਜੀ, ਕੋਈ ਨਕਲ ਵੇਚੀ ਜਾਂਦਾ, ਕੋਈ ਕਿਸੇ ਨਾਲ ਕੀ ਕਰਦੇ।
ਪਿਛਲੀ ਵਾਰੀ ਰਿਪਨ ਪੰਜ ਸੱਤ ਲੈ ਕੇ ਗਏ ਸੀ, ਉਹਨਾਂ ਦੇ ਵਿੱਚੋਂ ਇੱਕ ਦੋ ਜਾਲੀ ਨਿਕਲ ਗਈਆਂ।
ਇਸ ਕਰਕੇ ਜਦੋਂ ਵਲੌਗ ਬਣਾਉਂਦੇ ਹੁੰਦੇ ਆ ਉਦੋਂ ਏਰੀਏ ਦਾ ਨਾਮ ਤੇ ਜਾਂ ਸ਼ਾਪ ਨੰਬਰ ਵਗੈਰਾ ਤੁਸੀਂ ਦੇਖ ਕੇ ਨੋਟ ਕਰਕੇ ਰੱਖ ਲਿਆ ਕਰੋ ਵੀ ਆਹ ਦੁਕਾਨ 'ਚ ਵੜੇ ਆ, ਤੇ ਉੱਥੋਂ ਆਪਣਾ ਤੁਸੀਂ ਸਮਾਨ ਲੈ ਲਿਆ ਕਰੋ ਜੀ। ਹਾਂਜੀ ਹਾਂਜੀ, ਸਿੱਧਾ ਹੀ ਜਾਣਾ। ਤੇ ਇਸ ਵਾਰ ਵੀ ਇਹਨਾਂ ਨੂੰ ਸਪੈਸ਼ਲ ਅਸੀਂ ਲੈ ਕੇ ਜਾਣਾ ਬੇਬੇ ਬਾਪੂ ਹੁਣੇ ਨੂੰ, ਇਹਨਾਂ ਨੇ ਕਾਫੀ ਸਮਾਨ ਲੈਣਾ ਹੈਗਾ। ਉਹ ਭਰਾਵਾ ਲੱਤਾਂ ਨਾ ਭੰਨ ਦੀ। ਹਾਂਜੀ ਹਾਂਜੀ, ਕੀ ਹਾਲ ਚਾਲ?
ਆ ਜਾਓ ਆ ਜਾਓ ਆ ਜਾਓ, ਇੱਧਰ ਆ ਜਾਓ। ਆਹ ਫੋਟੋ ਖਿੱਚੀ ਗਈ, ਆ ਦੇਖੋ ਫੋਟੋ ਤਾਂ ਬਣਾ ਰਹੇ ਆ ਆਪਾਂ।
ਇੱਧਰ ਆ ਜਾਓ ਵੀਰੇ, ਇੱਧਰ।
ਅੱਛਾ, ਇਹਦੇ ਤੁਹਾਡੇ ਵਾਲੇ ਚ ਦੋ ਖਿੱਚੋ ਮਹਾਰਾਜ, ਤਿੰਨ ਪੰਜ ਖਿੱਚੋ, ਤੁਹਾਡਾ ਆਪਣਾ।
ਲਓ ਮੈਂ ਖਿੱਚ ਲੈਣੀ, ਮੈਂ ਖਿੱਚ ਲਓ ਰਿਪਨ।
ਆ ਜਾਓ। ਸ਼ਹਿਰ ਦਿੱਲੀ ਵਾਂਗੂ ਇਹ ਵੀ ਸ਼ਹਿਰ ਭੀੜ ਭੜੱਕੇ ਵਾਲਾ ਹੈ ਤੇ ਪੂਰਾ ਰੌਣਕ ਮੇਲੇ ਵਾਲਾ। ਇਹ ਚੱਲੇ ਜੀ ਅਸੀਂ ਕਸ਼ਮੀਰੀ ਗੇਟ ਦੇ ਅੰਦਰ ਤੇ ਢਾਬੇ ਆ ਜੀ ਸਾਰੇ। ਸਲਾਮ ਵਾਲੇਕਮ, ਕੈਸੇ ਹੋ ਜੀ, ਠੀਕ ਹੋ? ਇਹ ਦੇਖੋ ਸਰ ਢਾਬੇ ਹੀ ਢਾਬੇ। ਇਹ ਪੰਜਾਬ ਪੁਲਿਸ ਦਾ ਆਪਣਾ ਢਾਬਾ ਹੈ। ਲਾਹੌਰ ਸ਼ਹਿਰ ਪੁਰਾਣਾ ਨਾ, ਜਿਵੇਂ ਬਾਰਾਂ ਦਰਵਾਜ਼ਿਆਂ ਦੇ ਅੰਦਰ ਹੈ। ਜਦੋਂ ਕਿਸੇ ਵੀ ਦਰਵਾਜ਼ੇ ਦੇ ਅੰਦਰਲੇ ਪਾਸੇ ਜਾਂਦੇ ਆ ਤਾਂ ਇੰਨਾ ਭੀੜ ਭੜੱਕਾ ਆ ਜਾਂਦਾ ਜੀ, ਨਿੱਕੀਆਂ ਗਲੀਆਂ ਨਿੱਕੀਆਂ ਹੋ ਜਾਂਦੀਆਂ ਤੇ ਅੰਦਰਲੇ ਪਾਸੇ ਗੱਡੀਆਂ ਸਿੱਧੀਆਂ ਤੁਰਦੀਆਂ ਨਹੀਂ ਹੈਗੀਆਂ।
ਕੌਣ ਸੀ ਜਗ੍ਹਾ ਸੇ ਆਏ ਆਪ ਲੋਗ?
ਕਾਫੀ ਪੁਰਾਣਾ ਹੈਗਾ ਅੰਦਰੋਂ ਅੰਦਰੋਂ ਸਾਰਾ ਇਹ, ਵੀ ਬਾਜ਼ਾਰਾਂ 'ਚ ਉਲਝ ਨਾ ਜਾਣ।
ਸਤਿ ਸ਼੍ਰੀ ਅਕਾਲ ਜੀ।
ਪਿਛਲੇ ਵਾਰ ਨਾ ਜਦੋਂ ਆਏ ਸੀ ਸੰਗਤ ਨੂੰ ਇੱਕ ਦਿਨ ਮਿਲਿਆ ਸੀ ਲਾਹੌਰ, ਜਿਹੜੇ ਪਿਛਲੇ ਸਾਲ ਜੱਥੇ 'ਚ ਆਏ ਸੀ, ਇੱਕ ਦਿਨ ਲਾਹੌਰ ਘੁੰਮਣ ਨੂੰ ਮਿਲਿਆ ਸੀਗਾ ਤੇ ਉਹਦੇ 'ਚੋਂ ਵੀ ਸੰਡੇ ਦਾ ਦਿਨ, ਸੰਡੇ ਨੂੰ ਲਾਹੌਰ ਬੰਦ ਜੀ ਸਾਰਾ। ਤੇ ਫਿਰ ਕੀ ਹੋਇਆ, ਕੁਝ ਵੀ ਨਹੀਂ ਘੁੰਮਿਆ ਗਿਆ ਜੀ, ਸਾਰੇ ਐਦਾਂ ਮੁੜੇ।
ਕੁੜਤੇ ਨੇ ਇਹ ਜੀ, ਕੁੜਤੇ।
ਕਾਫੀ ਨੇ ਕਿਹਾ ਵੀ ਯਾਰ ਘੁੰਮਣ ਫਿਰਨ ਨੂੰ ਨਹੀਂ ਮਿਲਿਆ ਲਾਹੌਰ ਸ਼ਾਪਿੰਗ ਨੂੰ।
ਆਹ ਦੇਖੋ ਰਿਪਨ, ਕ੍ਰਾਸ ਚੈੱਕ ਕਰਨ ਲੱਗ ਰਹੇ ਨੇ।
ਤੇ ਫਿਰ ਜੀ ਹਾਂਜੀ, ਤੇ ਫਿਰ ਕੀ ਹੋਇਆ, ਐਤਕੀ ਤਿੰਨ ਦਿਨ ਦਿੱਤੇ ਇਹਨਾਂ ਨੇ ਸੰਗਤ ਦੀ ਸਮੱਸਿਆ ਨੂੰ ਸਮਝਦੇ ਹੋਏ।
ਬਾਈ ਸੌ ਪੰਜਾਹ ਦਾ ਕਹਿੰਦੇ।
ਕੀ ਲੈ ਰਹੇ ਹੋ ਖੁਸ਼ੀ, ਲੋਈਆਂ?
ਨਹੀਂ, ਕੁੜਤੇ ਸੀਗੇ ਉਹ ਮੁੱਲ ਦੇ।
ਅੱਛਾ ਕੁੜਤੇ।
ਹੂੰ।
ਹੋਰ ਬਾਬਾ ਜੀ ਚੜ੍ਹਦੀ ਕਲਾ? ਜੀ ਜੀ ਚਲੋ ਮਿਹਰ ਮਿਹਰ। ਹਾਂਜੀ ਹਾਂਜੀ ਜੀ ਜੀ ਸ਼ੁਕਰੀਆ ਬਾਬਾ ਜੀ, ਸ਼ੁਕਰੀਆ ਤੁਹਾਡਾ। ਇਹ ਬਾਬਾ ਜੀ ਜਥੇ ਨਾਲ ਆਏ ਆ ਜੀ, ਕੀਰਤਨ ਬਹੁਤ ਸੋਹਣਾ ਕਰਦੇ ਆ, ਸ਼੍ਰੋਮਣੀ ਕਮੇਟੀ ਵੱਲੋਂ, ਐਸ ਜੀ ਪੀ ਸੀ ਵੱਲੋਂ ਭੇਜੇ ਹੋਏ।
ਆਹ ਦੇਖੋ, ਇੱਧਰ ਆਓ ਤੁਸੀਂ। ਕਰੀ ਕੀ ਜਾਂਦੇ?
ਲਾਗੇ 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 ਖਰੀਦਣ ਲਾਗੇ ਬੋਸ ਕੀ ਪੁੱਛਦੇ ਆ ਇਹ।
ਕਿਹੜਾ ਕੀ ਲੈਣੇ ਹੋ? ਕੀ ਲੈਣੇ ਹੋ? ਬੋਸਕੀ ਥੋੜਾ ਇਹ ਬੋਸਕੀ ਨਹੀਂ ਹੈਗੀ ਹੈਗੀ।
ਆ ਮੰਮੀ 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 ਹੁਣਿਆਂ ਨੂੰ ਕਹ ਇੱਕ ਗੱਲ ਯਾਦ ਰੱਖੋ ਤੁਸੀਂ, ਬਰਨਾਲੇ ਤਾਂ ਮੋੜਿਓ ਨਹੀਂ ਦੋ ਵਾਰ ਤਿੰਨ ਵਾਰ, ਇਹ ਲਾਹੌਰ ਹੈ, ਇੱਥੇ ਮੁੜਨਾ ਕੋਈ ਨਹੀਂ, ਇੱਕ ਵਾਰੀ ਲਈ ਚੀਜ਼। ਹਾਂ ਕਿਤੇ ਦੁਬਾਰੇ ਕਦੋਂ ਵੀ ਮੋੜ ਕੇ ਆਣੀ ਹੈ, ਵੀ ਮੋੜ ਕੇ ਫਿਰ ਲਵਾਂਗੇ। ਹਾਂਜੀ
ਇੰਨੀਆਂ ਸਿਆਣੀਆਂ,
ਆਪ ਮੋੜ ਤਾਂ ਜਾਈਏ, ਵੀਜ਼ਾ ਨਹੀਂ ਲੱਗਣਾ ਇੱਥੇ।
ਸੁਣੋ ਤਾਂ ਸਹੀ,
ਮੋੜ ਨੂੰ ਤਾਂ ਇੱਥੇ ਵੀ ਕਹਿਣਗੀਆਂ ਵੀਜ਼ਾ ਨਹੀਂ ਦੁਬਾਰੇ ਮਿਲਣਾ।
ਹਾਂ ਕਰਕੇ ਵੀਜ਼ਾ ਨਹੀਂ ਲੱਗਣਾ।
ਇੰਨੀਆਂ ਸਿਆਣੀ ਕਹਿੰਦੇ ਜਿਹੜਾ ਦਵਾ ਦੋਗੇ ਧੰਨਵਾਦ। ਓ ਮਾਈ ਗॉड, ਇੰਨੇ ਸਿਆਣੇ ਕਦੋਂ ਤੋਂ ਹੋ ਗਏ ਤੁਸੀਂ?
ਇਹ ਸਰਦਾਰ ਜੀ ਸਾਡੇ ਬਹਿ ਗਏ ਬੋਸਕੀ ਲੈਣ ਦੇ ਲਈ, ਕਹਿੰਦੇ ਦੋ ਘੋੜਾ ਬੋਸਕੀ ਚਾਹੀਦੀ ਹੈ।
ਹੋਰ ਦਿਖਾ ਦਿਓ ਹੋਰ।
ਇਹ ਘੋੜੇ ਵਧੀਆ ਜੀ, ਇਹ ਸਾਹਿਬ ਜੀ ਘੋੜੇ ਨਸਲ ਦੇ ਪੂਰੇ।
ਹਾਂ, ਬੜੇ ਨਸਲੀ ਘੋੜੇ ਆ, ਪੰਜਾਬ ਦੇ ਘੋੜੇ ਆ।
ਦੋ ਘੋੜਾ ਬੋਸਕੀ ਅਸਲੀ ਹੈ? ਲੈ ਦੇਖਦੇ ਹਾਂ ਜੀ ਜਾ ਕੇ, ਕਿਉਂਕਿ ਨਕਲੀ ਬੋਸਕੀ ਬਹੁਤ ਵਿਕਦੀ ਹੈ ਤੇ ਜਿੰਨੇ ਵੀ ਬੰਦੇ ਲਾਹੌਰ ਆਉਂਦੇ ਆ ਹਰੇਕ ਬੋਸਕੀ ਮੰਗਦਾ, ਕਹਿੰਦਾ ਬੋਸਕੀ ਪੱਕਾ ਲੈ ਕੇ ਜਾਣੀ ਹੈ। ਅਸੀਂ ਵੀ ਦੋ ਤਿੰਨ ਵਾਰ ਤਾਂ ਲੈ ਗਏ ਬੋਸਕੀ। ਦਿਖਾ ਦਈਏ ਤੁਹਾਨੂੰ, ਵਿੰਡੋ ਸ਼ਾਪਿੰਗ ਹੈ ਤਾਂ ਹਜੇ ਚੀਜ਼ਾਂ ਗਾਹਾਂ ਲੈਣੀਆਂ। ਹਾਂਜੀ,
ਅਸਲੀ ਹੈ ਇਹ? ਅਸਲੀ ਹੈ? ਮੈਂ ਦੁਬਾਰੇ ਦੁਬਾਰੇ ਤਾਂ ਪੁੱਛ ਰਹੀ ਵੀ ਜੇ ਸੱਚ ਬੋਲੋਗੇ।
ਲੱਗਦਾ ਨਹੀਂ।
ਚਾਰ ਮੀਟਰ ਦਾ ਇੱਕ ਬੰਦੇ ਦਾ ਸੂਟ ਬਣਦਾ ਜੀ, ਸ਼ਲਵਾਰ ਕਮੀਜ਼।
ਦੇਖੀ ਦੇਖੀ, ਡੈਡੀ ਹੋਰੀ ਐ ਲੱਗ ਰਹੇ ਨੇ ਜਿਵੇਂ ਬੁੜੀਆਂ ਦੇਖਦੀਆਂ ਹੁੰਦੀਆਂ ਨੇ।
ਇਹ ਪਰਖ, ਪੂਰੀ ਪਰਖ ਹੈ ਇਹਨਾਂ ਨੂੰ। ਆਹ ਦੇਖਾ, ਮੰਮੀ ਹੁਣੀਆਂ ਪਹਿਲਾਂ ਲੈ ਕੇ ਜਾਂਦੀਆਂ ਰਹੀਆਂ, ਇਹਨਾਂ ਨੂੰ ਪੂਰੀ ਪਰਖ ਹੈ।
ਹੋਰ ਹੋਰ ਮੰਮੀ ਤਾਂ ਬਣਾਉਂਦੀ ਰਹੀ ਆ ਯਾਰ, ਕਾਰਖਾਨੇ 'ਚ ਕੰਮ ਕਰਦੇ ਰਹੇ ਨੇ ਤਾਂ।
ਬੋਸਕੀ ਦਾ ਬਹੁਤ ਰੌਲਾ ਹੈ। ਲਓ ਜੀ, ਜਿਹੜਾ ਪ੍ਰਾਈਸ ਆ ਬਾਈ ਬਾਹਲੀ ਸਸਤੀ ਦੇਈ ਜਾਂਦਾ, ਚੌਵੀ ਸੌ ਰੁਪਿਆ ਪਾਕਿਸਤਾਨੀ, ਉਹ ਵੀ ਪਾਕਿਸਤਾਨੀ ਚੌਵੀ ਸੌ ਰੁਪਏ ਦਾ ਸੂਟ ਹੈਗਾ ਬੋਸਕੀ ਦਾ।
ਸੱਟਾ ਸੱਟਾ ਸਾਡੇ ਤੋਂ ਨਾ ਗਨੀ ਕਲਾਥ ਹਾਊਸ, ਠੀਕ ਆ। ਆ ਸਾਡੇ ਕੋਲ ਬੋਸਕੀ ਪਈ ਆ, ਕੋਈ ਅੱਠ ਹਜ਼ਾਰ ਦਾ ਵਾ, ਕੋਈ ਨੌ ਹਜ਼ਾਰ ਦਾ ਵਾ, ਮਤਲਬ ਡਿਫਰੈਂਟ ਰੇਟ ਆ।
ਇੰਨੀ ਜ਼ਿਆਦਾ ਸਸਤੀ, ਇੰਨੀ ਪਤਾ ਨਹੀਂ ਸਸਤੀ ਕਿਉਂ ਦੇਈ ਜਾਂਦਾ।
ਮੈਂ ਬੋਸਕੀ ਦਾ ਹੋਵੇ ਨਾ ਤਾਂ ਇੱਕ ਕਿਤੇ ਬੰਦਾ ਕਿਤੇ ਜਾਂਦਾ ਵਾ, ਉਹ
ਪੁੱਛਦੇ ਆ ਕੀ ਕਹਿੰਦਾ ਹੈਗਾ, ਪਤਾ ਨਹੀਂ
ਜਦੋਂ ਅਸੀਂ
ਕਹਿੰਦਾ ਯਾਰ ਆ
ਕਿੰਨਾ ਟਾਈਮ
ਵੀ ਪਿਛਲੀ ਵਾਰੀ ਲੈ
ਇੰਨੇ ਦੀ ਬੋਸਕੀ, ਇੰਨੇ ਦੀ
ਚੱਲੂਗੀ ਇਹ।
ਕੇ ਗਏ ਸੀ ਰਿਪਨ ਵਾਲੀ, ਅਸੀਂ ਬੋਸਕੀ ਲੈ ਕੇ ਇੱਕੀ ਹਜ਼ਾਰ ਦੀ, ਇੱਕ ਅਸੀਂ ਲੈ ਕੇ ਗਏ ਸੀ ਗਿਆਰਾਂ ਹਜ਼ਾਰ ਦੀ, ਮਤਲਬ ਇਹਦੇ ਡਿਫਰੈਂਟ
ਮਿਲਦੀ ਵੀ ਹਰ ਜਗ੍ਹਾ ਤੋਂ, ਹੁਣ ਦੋ ਹਜ਼ਾਰ ਦੀ ਵੀ ਕੋਈ ਦੇਈ ਜਾਂਦਾ। ਮੈਂ ਗੱਲ ਕਰ ਰਿਹਾ
ਮੈਨੂੰ ਲੱਗਦਾ ਦਸ ਸੂਟ ਆ ਜਾਂਦੇ ਇੰਨੇ ਪੈਸਿਆਂ 'ਚ ਤਾਂ।
ਡਿਫਰੈਂਟ ਨੇ।
ਇਰਫਾਨ ਸਾਹਿਬ ਸਾਡੇ ਨਾਲ ਹੈ, ਇਹਨਾਂ ਨੂੰ ਪੁੱਛਦਾ ਕੀ ਸੀ ਨਾ ਜੀ ਇਰਫਾਨ ਸਾਹਿਬ ਇਹ?
ਭਾਜੀ, ਇਹ ਬੋਸਕੀ ਨਾ ਜਿਹੜੀ ਜਿਹੜਾ ਓਰੀਜਨਲ ਸੂਟ ਆ ਨਾ, ਉਹ ਹੈ ਕੋਈ ਤਕਰੀਬਨ ਚਾਲੀ ਤੋਂ ਪੰਤਾਲੀ ਹਜ਼ਾਰ ਦਾ ਇੱਕ।
ਹੂੰ ਅੱਛਾ ਜੀ,
ਇਹ ਜਿਹੜੇ ਬਾਕੀ ਸੂਟ ਆ, ਕੋਈ ਛੇ ਹਜ਼ਾਰ ਦਾ, ਕੋਈ ਅੱਠ ਹਜ਼ਾਰ ਦਾ ਪਾਕਿਸਤਾਨੀ।
ਚਾਲੀ ਤੋਂ ਪੰਤਾਲੀ ਹਜ਼ਾਰ ਪਾਕਿਸਤਾਨੀ, ਠੀਕ ਹੈ। ਇੰਡੀਆ ਦਾ ਬਣ ਗਿਆ ਕੋਈ ਸਾਡਾ ਪੰਦਰਾਂ ਹਜ਼ਾਰ।
ਉਹ ਇੱਕ ਪੰਦਰਾਂ ਹਜ਼ਾਰ ਕੋ ਸੋਲਾਂ ਹਜ਼ਾਰ ਤਾਂ।
ਹਾਂ ਹਾਂ ਹਾਂ
ਬਾਕੀ ਆ ਕਾਪੀਆਂ ਵਾ ਸਾਰੀਆਂ, ਕੋਈ ਅੱਠ ਹਜ਼ਾਰ ਦੀ ਆ, ਕੋਈ ਨੌ ਹਜ਼ਾਰ ਦੀ ਆ, ਕੋਈ ਛੇ ਹਜ਼ਾਰ ਦੀ, ਕੋਈ ਤਿੰਨ ਹਜ਼ਾਰ ਦੀ।
ਹਾਂਜੀ।
ਕਿਤੇ ਚੱਲ ਜਾਓ ਤੇ ਦੋ ਹਜ਼ਾਰ ਦੀ ਵੀ ਆ।
ਹੂੰ
ਮਤਲਬ ਅਸਲ ਜਿਹੜੀ ਨਾ ਉਹ ਇੰਨੇ ਦਾ ਸੂਟ ਆ, ਉਹ ਇਹ ਤੋਂ ਥੱਲੇ ਨਹੀਂ ਹੈ, ਅਸਲ ਮਹਿੰਗੀ ਆ।
ਅਸਲ ਮਹਿੰਗੀ ਹੈ। ਹੂੰ
ਥਾਨ ਇੱਕ ਥਾਨ ਦੇ ਦਿਓ, ਚ ਪੰਜ ਨੇ ਨਾ, ਪੰਜ ਨੇ ਨਾ, ਆ ਦੇ ਦਿਓ ਇੱਕ ਥਾਨ।
ਸੌਦਾ ਹੋ ਗਿਆ ਤੈਅ ਜੀ, ਤੇ ਇੱਕ ਥਾਨ ਹੀ ਪੂਰਾ ਲੈ ਲਿਆ। ਇਹ ਥਾਨ ਲੈ ਲਿਆ ਜੀ ਪੂਰਾ ਬੋਸਕੀ ਦਾ ਜੀ। ਤੇ ਪੰਜ ਤੋਂ ਛੇ ਸੂਟ ਕਹਿੰਦਾ ਜੋ ਨਿਕਲ ਜਾਣੇ ਆ, ਤੇ ਸਸਤੀ ਮਹਿੰਗੀ ਆ ਪੰਜ ਹੀ ਨਿਕਲਣੇ ਆ।
ਵਾਧੂ ਪੈਸਾ ਤੁਹਾਡੇ ਕੋਲੇ ਹੈ। ਮੰਮੀ ਪੁੱਛੀ ਨੇ ਕੀ ਰੇਟ ਲਾਇਆ
ਆ ਇਹ ਦੋ ਘੋੜਾ ਸਾਰਿਆਂ ਦੇ ਚਾਈਨਾ ਚਾਈਨਾ ਬੋਸਕੀ, ਦੋ ਘੋੜੇ ਛਾਪੇ ਹੁੰਦੇ ਆ।
ਹੈ।
ਹਾਂਜੀ, ਕਿਵੇਂ ਹੋ ਜੀ?
ਕੱਟਦੇ ਨਹੀਂ ਹਜੇ।
ਠੀਕ ਠਾਕ ਜੀ? ਗੁੱਡ ਗੁੱਡ ਗੁੱਡ, ਵਧੀਆ।
ਵੀਰੇ ਪੂਰੇ ਤਾਂ ਨਿਕਲਣਗੇ ਪੰਜ,
ਇਹ ਸੂਟ ਪੰਜ ਅਲੱਗ-ਅਲੱਗ।
ਸੂਟ ਦਾ ਪੰਜ ਹੀ ਹੋਣਗੇ।
ਪੰਜ ਤਾਂ ਨਿਕਲਣਗੇ, ਕਿਤੇ ਸਾਡੇ ਬਾਪੂਆਂ ਨੂੰ ਲੜਾ ਦੋ।
ਕੱਟ ਕੇ ਦਿੰਨਾ ਮੈਂ ਕਿਹਾ ਇਦਾਂ ਨੱਸ ਕਿਲੋ ਨੂੰ ਪਹਿਲਾਂ ਪਹਿਲਾਂ ਵੱਡੀ ਜਾਈਏ, ਮਗਰਲੇ ਨੂੰ ਤਿੰਨ ਮੀਟਰ ਹੀ ਰਹਿ ਜੇ।
ਹਾਂ
ਇਸ ਤਰ੍ਹਾਂ ਕੱਟੀ ਜਾਓਗੇ ਤੇ ਸ਼ਾਇਦ ਪਿੱਛੇ ਇੱਕ ਸੂਟ ਵੱਧ ਸਕੇ, ਘਟਦਾ ਨਹੀਂ।
ਹਾਂ,
ਇੱਕ ਸੂਟ ਵੱਧ ਸਕਦਾ, ਘਟਦਾ ਨਹੀਂ।
ਨਾ ਨਾ ਓਏ ਉਸਤਾਦ, ਇਹਨੂੰ ਕੱਟ ਕੇ ਦੇ ਦੇ ਯਾਰ ਇੱਕ ਇੱਕ ਸੂਟ ਤੂੰ।
ਕੱਟ ਦਈਏ,
ਕੱਟ ਕੇ ਦੇ ਦੋ, ਕੱਟ
ਹਾਂ, ਕੱਟ ਦੇ ਫਿਰ,
ਕੱਟ ਕੇ ਦੇ ਦਿੰਦੇ।
ਕੇ ਦੇ ਦੋ।
ਕੱਟ ਕੇ ਦੇ ਦੋ।
ਕੱਟ ਕੇ ਜਿਵੇਂ ਸੂਟ ਕੋਈ ਵੱਡਾ ਛੋਟਾ ਹੋਵੇ, ਮੀਟਰ ਕੋਲੇ ਹੋਣੀ ਹੋ ਜੂ।
ਉਹ ਘਰੇ ਵੀ ਤਾਂ ਕੱਟਾਂਗੇ ਕਹਿੰਦੇ ਆਪਦਾ, ਇੱਥੇ ਕੱਟ ਕੇ ਦਿਓ, ਇੱਕ ਇੱਕ ਸੂਟ ਕੱਟ ਦੋ ਪੰਜ ਮੀਟਰ ਦਾ।
ਸੂਟ ਕਿਹਦੇ ਸਿੱਧਾ ਯਾਰ, ਸਿੱਧਾ ਹੀ ਹਿਸਾਬ ਆ ਯਾਰ।
ਰਿਪਨ ਚਾਚਾ ਜੀ ਦਾ ਤਾਂ ਥੋੜਾ ਵੱਡਾ ਕਟਾਉਣਾ ਪਊਗਾ।
ਤੂੰ ਦਸ ਹਜ਼ਾਰ ਰੁਪਏ ਦੇ। ਓਏ ਮੈਂ ਕਹਿਣਾ ਵੀ ਜੇ ਉਹ ਹੋਊਗਾ ਉਹਦਾ ਹੋਊਗਾ ਹਨਾ।
ਲਓ ਜੀ, ਹੁਣ ਅਸੀਂ ਪਹੁੰਚਿਆ ਜੀ ਇਹ ਲਾਹੌਰ ਦੀ ਜਿਹੜਾ ਕਸ਼ਮੀਰੀ ਬਾਜ਼ਾਰ, ਕਸ਼ਮੀਰੀ ਬਾਜ਼ਾਰ ਕਹਿੰਦੇ ਇਹਨੂੰ। ਤੇ ਇੱਥੇ ਸਭ ਕੁਝ ਮਿਲਦਾ, ਤੇ ਆਪਣਾ ਬੰਦਿਆਂ ਦਾ ਲੈ ਲਓ, ਬੁੜੀਆਂ ਦਾ, ਕੁੜੀਆਂ ਦਾ, ਜੋ ਮਰਜ਼ੀ ਲੈ ਲਓ।
ਆ ਗਈ,
ਸਾਨੂੰ ਕੀ ਕੀ ਮਿਲਦਾ ਤੇ ਉਹ ਅਸੀਂ ਇੱਥੇ ਹੁਣ ਗੇੜੇ ਵੇੜੇ ਦੇ ਕੇ ਫਿਰ ਦੇਖਦੇ ਹਾਂ।
ਆ ਜਾਓ। ਜਾਂਦੇ ਛੇ, ਕੋਈ ਨਹੀਂ।
ਇਹ ਪਹੁੰਚ ਗਏ ਜੀ ਅਸੀਂ ਹੁਣ ਮਾਸੀ ਹੋਣੇ ਵਾਲੇ, ਮੰਮੀ ਹੋਣੇ ਵਾਲੇ ਸੈਕਸ਼ਨ 'ਚ ਆਪਣੇ। ਇਹ ਕਹਿੰਦੇ ਜੀ ਆਪ ਨੂੰ ਤਾਂ ਲੈ ਲੈ ਤੇ ਹੁਣ ਸਾਨੂੰ ਕੀ ਲੈ ਕੇ ਦਿੰਦੇ ਹੋ, ਉਹ ਦੱਸੋ। ਹੁਣ ਜੇਬ ਢਿੱਲੀ ਹੋਊਗੀ। ਚਲੋ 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 ਅੰਦਰ ਬੈਠੋ।
ਸਾਰੀ ਦੁਕਾਨ
ਓ ਹੋ ਹੋ ਹੋ, ਰੋਣ ਨਾ ਲੱਗ ਜਾਓ ਹੁਣ ਤੁਸੀਂ।
ਸਾਰੀ ਦੁਕਾਨ।
ਹਵਾਲੇ ਕਰ।
ਚਾਚਾ ਜੀ ਉਹਨਾਂ ਕੋਲ ਰੋਣ ਨਾ ਲੱਗ ਜਾਓ ਹੁਣ।
ਬਰਿਆ ਲਿਓ ਫਿਰ ਤੁਸੀਂ।
ਓਹੋ ਵਿਚਾਰੇ।
ਚਲੋ ਚਲੋ, ਵਧੀਆ ਟੌਪ ਕਾ ਦਿਖਾਣਾ।
ਜੁੱਤੀਆਂ ਕੱਢੋ, ਜੁੱਤੀਆਂ ਕੱਢ ਦੋ, ਅਲਾਊਡ ਨਹੀਂ ਹੈਗਾ।
ਇਹ ਲਓ ਜੀ, ਕੀ ਨਾ ਹੋ ਜੇ,
ਉਹ ਇੱਕ ਗੱਲ ਹੋਰ ਆ ਭਾਈ, ਖਰਾਬ ਨਾ ਹੋ ਜੇ ਕਹਿੰਦੇ, ਜਿਹੜੀ ਦਿਖਾਓਗੇ ਵਧੀਆ ਦਿਖਾਇਓ।
ਸੂਟ ਨਾ ਖਰਾਬ ਹੋ ਜੇ। ਹਾਂ, ਇਹ ਤਾਂ ਗੱਲ ਹੈ।
ਐ ਕਹੇ
ਆ ਸੀ
ਹੂੰ,
ਰੇਟ ਵੀ ਜਾਇਜ਼ ਹੋਣ।
ਮੇਰਾ ਇਹਦੇ ਨਾਲ ਦਾ।
ਰੇਟ ਵੀ ਜਾਇਜ਼ ਹੋਵੇ।
ਹਾਂ, ਮੇਰਾ ਇਹਦੇ ਨਾਲ ਦਾ। ਡਿਜ਼ਾਈਨ ਬਦਲਦੇ ਰਹਿੰਦੇ ਨੇ ਨਾ ਹਰ ਸਾਲ। ਤੁਸੀਂ ਲੈਣੇ ਨੇ ਜੀ? ਘਰੇ ਬੂਹਾਂ ਬਹੂਆਂ ਵਾਸਤੇ ਲੈਣੇ ਹੋਣਗੇ।
ਅਸੀਂ ਹਾਂ ਦੇਖੋ, ਸਾਡੀ ਬਹੂ ਹੋ ਗਈ, ਅਹ ਕੁਲਦੀਪ, ਅਹ, ਅਹ,
ਹੂੰ, ਬਹੂ ਹੋ ਗਈ, ਕੁੜੀ ਹੋ ਗਈ।
ਤਿੰਨ ਚਾਰ ਲੈਣੇ ਆ ਆਪਾਂ, ਅਲੱਗ-ਅਲੱਗ ਕਢਾ ਲਾਂਗੇ।
ਚਾਰ ਕੁੜੀਆਂ ਹੀ ਹੋ ਗਈਆਂ। ਇੱਕ ਤਾਂ ਉਹਦੀ,
ਜਿਹੜੇ ਹਿਸਾਬ ਨਾਲ ਹਿਸਟਰੀ ਦਾ
ਇੱਕ ਤਾਂ ਆਪਣੀ ਦੋਹਤੀ ਹੋ ਗਈ,
ਉਂਗਲਾਂ ਤੇ ਗਿਣ ਰਹੇ ਆ, ਉਸ ਹਿਸਾਬ ਨਾਲ
ਮੈਨੂੰ ਐ ਲੱਗਦਾ ਤੀਹ ਚਾਲੀ ਸੂਟ ਜਾਣਗੇ।
ਥਾਂ ਨਹੀਂ। ਇੱਥੋਂ ਲੈ ਲਓ ਖਜ਼ਾਨਚੀ ਸਾਹਿਬ
ਚਾਰ
ਆਪਦੇ ਆਪਦੇ ਬਈ ਸੂਟ ਗਿਣ ਲਓ, ਕੁੜੀਆਂ ਵਾਲੇ ਤੇ ਬਹੂਆਂ ਦੇ।
ਵੀ ਕਿੰਨੇ ਕਿੰਨੇ ਚਾਹੀਦੇ ਆ।
ਹੂੰ, ਇਹਨਾਂ ਦੇ ਨੀ ਮੈਂ ਲੈਣੇ, ਲੈ ਲੈ ਯਾਰ, ਕੱਲੇ ਵੈਲਵਟ ਦੇ ਨੇ।
ਤੇਜ ਅੰਕਲ, ਤੇਜ ਅੰਕਲ, ਇਹਨੂੰ ਕਿ ਆਪਾਂ ਤਾਂ ਥਾਂ ਦੀ ਸੌਦਾ ਮਾਰਦੇ ਆ, ਥਾਂ ਨਹੀਂ ਲੈਣਾ ਪੂਰਾ।
ਆ ਜਾਓ ਅੰਦਰ ਆ ਜਾਓ। ਦੋਨੇ ਕੰਜੂਸ ਬੰਦੇ ਬਾਹਰ ਖੜੇ ਨੇ ਦੋਨੇ, ਮੇਰਾ ਡੈਡੀ ਵੀ ਤੇ ਤੇਜੂ ਅੰਕਲ ਵੀ, ਦੋਨੇ ਕੰਜੂਸ ਨੇ ਸਿਰੇ ਦੇ। ਨਾ ਕੱਪੜਾ ਲੈਣ ਨਾ ਕਿਸੇ ਨੂੰ ਦਵਾਉਣ।
ਇਧਰ ਇਹ ਚਾਚਾ ਜੀ ਮਿਸ ਕਰ ਰਹੇ, ਕਹਿੰਦੇ ਮੇਰੇ ਨਾਲ ਮਾਸੀ ਆਉਂਦੀ ਕਦੇ, ਫਿਰ ਮੈਂ ਪੂਰਾ ਦੁਕਾਨ ਲੈ ਦਿੰਦਾ।
ਨਹੀਂ ਨਹੀਂ, ਇਹਨਾਂ ਦੀ ਫਰਮਾਇਸ਼ਾਂ ਕੁਲਦੀਪ ਭੈਣ ਨੇ ਪਹਿਲਾਂ ਹੀ ਦੇ ਦਿੱਤੀਆਂ, ਸਭ ਤੋਂ ਵੱਧ ਜੇਬ ਇਹਨਾਂ ਦੀ ਖਾਲੀ ਹੋਊ।
ਹੈ ਆ ਕੁਲਦੀਪ।
ਚੱਲ ਫੇਰ ਕਰੋ, ਪਹਿਲਾਂ ਕੰਮ ਵੀ ਕਰਨ ਦੇ।
ਇਹ ਲਓ ਜੀ, ਸਮਾਨ ਚੱਕ ਲਿਆ, ਸੂਟ ਕਹਿੰਦੇ ਚੱਕ ਲਏ ਵੀਹ ਬਾਈ ਇਕੱਠੇ। ਤੇ ਕਹਿੰਦੇ ਸੀ ਖਜ਼ਾਨਚੀ ਸਾਹਿਬ, ਕਹਿੰਦੇ ਸਾਡੇ ਪੈਸੇ ਸਾਡੇ ਕੋਲ ਬਾਹਲੇ ਪੈਸੇ ਤਾਂ ਇੱਥੇ
ਲੈਪਸ ਹੋ ਗਏ,
ਕਰਜ਼ਾ ਲਿਮਟ 'ਚ ਹੋ ਗਿਆ।
ਲੈਪਸ ਹੋ ਗਏ।
ਆ ਬਿੱਲ ਦਿਖਾਓ ਇਧਰ ਨੂੰ, ਬਿੱਲ ਕਿੰਨੇ ਬਣਾਏ ਆ।
ਇੱਕ ਲੱਖ ਅਠਾਈ ਹਜ਼ਾਰ,
ਇਹ ਇਹ ਬਣਾ ਦੇ ਜੀ ਇੱਕ ਲੱਖ ਅਠਾਈ ਹਜ਼ਾਰ ਅੱਠ ਸੌ।
ਇੱਕ ਲੱਖ ਅਠਾਈ
ਇਹ ਇਹ ਇੱਥੇ ਉੱਡ ਗਿਆ ਸਾਰਾ।
ਮਾੜਾ ਮੈਂ ਡਿਜ਼ਾਈਨ ਦੇਖ ਲਾਂ ਵੀਰੇ, ਇੱਕ ਇੱਕ ਦਾ ਅੱਡ ਅੱਡ।
ਤੇ ਹੁਣ ਪੈ ਬਾਕੀ ਮੀਆਂ ਜੀ ਹਾੜੀ ਵੱਢ ਕੇ ਦੇ ਕੇ ਜਾਵਾਂਗੇ ਅਸੀਂ, ਕਣਕ ਬੀਜਦੀ।
ਰਿਪਨ
ਵੱਡੀ ਕਰ ਲਈ ਸ਼ਾਪਿੰਗ, ਇਕੱਠੇ ਚੱਕ ਲਏ ਜੀ ਸੂਟ ਇਕੱਠੇ ਦੇ ਇਕੱਠੇ। ਪੈਸੇ ਸਾਡੇ ਕੋਲੇ ਮੁੱਕ ਜਾਂਦੇ ਆ ਜੀ ਤੇ ਲਿਮਟ ਸਾਡੇ ਕੋਲੇ ਕੋਲ ਹੀ ਹੈ, ਲਿਮਟ ਚੱਕ ਲਈ ਦੀ ਆ।
ਕੋਈ ਨੀ ਕੋਈ ਨੀ, ਫਿਰ ਕੀ ਹੈ।
ਦੇਖੋ ਇਹ ਸਾਡੀ ਬੈਂਕ ਹੈਗੀ ਇੱਥੇ ਸਰਕਾਰੀ, ਨਾਲ ਤੁਰੀ ਫਿਰਦੀ ਆ ਸਾਡੇ।
ਕੋਈ ਨੀ ਕੋਈ ਨੀ, ਫਿਰ ਕੀ। ਰੰਗ ਹੈਗਾ ਇਹ ਚ?
ਤੇ ਪੰਜਾਹ ਹਜ਼ਾਰ ਦੀ ਲਿਮਟ ਹੋਰ ਚੱਕ ਲਈ, ਫਿਰ ਉੱਡ ਜਾਂਦਾ, ਫਿਰ ਲਿਮਟ ਚੱਕਣੀ ਪੈਂਦੀ ਹੈ, ਫਿਰ ਉੱਡ ਜਾਂਦਾ, ਫਿਰ ਲਿਮਟ ਚੱਕਣੀ ਪੈਂਦੀ ਹੈ। ਕਿਉਂ ਜੀ?
ਰੰਗ ਦੇ ਦੇ ਇਹ ਚ ਕੋਈ
ਏਦਾਂ ਹੀ ਆ ਭਾਜੀ, ਕੋਈ
ਆ
ਹੋਰ ਇਹ ਹੈਗਾ।
ਗੱਲ ਨਹੀਂ, ਇਹ ਤੁਹਾਡੇ ਹੀ ਨੇ।
ਜਦੋਂ ਜਦੋਂ ਦਸ ਲੱਖ ਹੋ ਗਿਆ, ਫਿਰ ਅਸੀਂ ਬਾਰਡਰ ਪਾਰ ਲੰਘ ਜਾਣਾ, ਫਿਰ ਅਸੀਂ ਦੇਣੇ ਨਹੀਂ ਉਦੋਂ ਬਾਅਦ ਚੋਂ।
ਇਹ ਵੀ ਕੋਈ ਨਹੀਂ।
ਦੁਪੱਟਾ ਕਿੱਥੇ ਹੈ?
ਖਜ਼ਾਨਚੀ ਸਾਹਿਬ, ਇਹ ਖਜ਼ਾਨਚੀ ਸਾਹਿਬ
ਮੈਨੂੰ ਦੁਪੱਟਾ ਨੀ ਲੱਭਿਆ। ਆਹ
ਕਮਾਉਣ ਵਾਲੇ ਕਿਹੜੇ ਨੇ?
ਆ ਪੰਜਾਹ ਹੋਰ ਜਮ੍ਹਾਂ ਕਰੋ ਜੀ, ਬੈਂਕ 'ਚ ਪੰਜਾਹ ਹੋਰ ਜਮ੍ਹਾਂ ਕਰ ਲਓ,
ਅੱਛਾ ਜੀ,
ਇਹਦੇ ਦੁਪੱਟੇ ਤੇ ਕਢਾਈ ਕਢੂਈ ਕੁਛ ਨੀ ਹੈਗੀ, ਸਿੰਪਲ ਹੈ ਜਮਾ।
ਠੀਕ ਆ? ਦੋ ਲੱਖ ਹੋ ਗਏ ਹੁਣ ਤੁਹਾਡੇ ਕਨੀ, ਦੋ ਲੱਖ ਹੋ ਗਿਆ ਇੱਧਰ,
ਅੱਛਾ, ਇਹਦੇ ਦੁਪੱਟੇ ਤੇ ਕਢਾਈ ਨੀ ਹੈਗੀ।
ਪਾ ਲਓ ਹੁਣ ਗੀਜੇ 'ਚ।
ਫਿਰ ਇਹ ਮਹਿੰਗਾ ਕਾਹਤੋਂ?
ਮੋੜਨ ਲੱਗੇ ਪਤਾ ਲੱਗੂ, ਮੋੜਨ ਵੇਲੇ ਪਤਾ ਲੱਗੂ।
ਹੋਰ ਰੰਗ ਹੈ?
ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਜਦੋਂ ਮੈਂ ਕਿਹਾ ਜਦੋਂ ਦਸ ਕੁ ਲੱਖ ਹੋ ਗਿਆ ਜੀ, ਬਾਰਡਰ ਟੱਪ ਜਾਂਗੇ।
ਅੱਛਾ, ਹੋਰ ਦਿਖਾਇਓ ਰੰਗ ਮੈਨੂੰ ਵੀ।
ਉਹ ਆਈਟੀਬੀਪੀ ਵਾਲੇ ਬੱਲੋਂ ਬੱਲੀ ਖਿੱਚ ਕੇ ਲੈ ਜਾਣਗੇ ਆਪਾਂ ਨੂੰ। ਕਿੱਦਾਂ ਹੀ ਜ਼ੋਰ ਲਾਈ ਆ।
ਕਹਾਂਗੇ ਹੁਣ ਹੁਣ ਆਪਣਾ ਹਿਸਾਬ ਕਿਤਾਬ ਬਰਾਬਰ ਹੈ। ਬਾਈ ਆ ਜਾਓ, ਕੱਲ ਨੂੰ ਲੈ ਜਾਂਗੇ। ਚਲੋ ਜੀ, ਹੁਣ ਸਰਦਾਰ ਫਿਰਦੇ ਲਾਹੌਰ ਦੇ ਬਾਜ਼ਾਰ।
ਸਾਡੀ ਗੱਚਕ ਜਿਹੜੀ ਆ ਨਾ ਬੜੀ ਖੋਏ ਦੀ ਆ,
ਆਏ ਹਾਏ, ਜਾਨ ਪਾਉਂਦੀ ਆ ਲੋਹੇ 'ਚ ਗੱਚਕ ਤੁਹਾਡੀ ਖਾਵਾਂਗੇ। ਆ ਗੁੜ ਵਾਲੀ ਗੱਚਕ ਦੇਖੋ ਜੀ, ਵੇਚੀ ਜਾਂਦੇ ਮੁੰਡੇ। ਆਏ ਹਾਏ, ਚੱਕ ਲੋ, ਚੱਕ ਲੋ, ਚੱਕ ਲੋ ਮੁੰਡਿਓ, ਖਾ ਲੋ। ਐਦਾਂ ਨਹੀਂ ਜਾਵਣਾ, ਉਹ ਲੈ ਲੈਨੇ ਆ ਯਾਰ।
ਹੱਥ ਗੰਦੇ ਆ।
ਉਹ ਮੇਰੇ ਹੱਥ ਗੰਦੇ ਆ ਯਾਰ, ਬਾਹਲੇ ਥਾਵੇਂ ਲੱਗੇ ਹੋਏ ਆ। ਲਓ ਜੀ, ਹੁਣ ਜਿਹੜਾ ਹੈ ਕਸ਼ਮੀਰੀ ਮਾਰਕੀਟ ਸੀ ਤੇ ਇਹਦੇ ਚੋਂ ਨਿਕਲਣ ਲੱਗਿਆ। ਉਹ ਸਾਹਮਣੇ ਕਸ਼ਮੀਰੀ ਦਰਵਾਜ਼ਾ ਜੀ, ਕਸ਼ਮੀਰੀ ਦਰਵਾਜ਼ੇ ਦੇ ਅੰਦਰ ਹੈ ਜਿੰਨੀ ਸਾਰੀ ਇਹ ਕਸ਼ਮੀਰੀ ਮਾਰਕੀਟ ਵੱਜਦੀ ਹੈ। ਤੇ ਹੁਣ ਅਸੀਂ ਚੱਲੇ ਜੀ ਟਕਸਾਲੀ ਬਾਜ਼ਾਰ ਲਾਹੌਰ, ਟਕਸਾਲੀ ਮਾਰਕੀਟ। ਉੱਥੇ ਮਿਲਦੀਆਂ ਜੀ ਜੁੱਤੀਆਂ, ਜੁੱਤੀਆਂ ਦੀਆਂ ਦੁਕਾਨਾਂ ਹੀ ਦੁਕਾਨਾਂ, ਤੇ ਉਹ ਦਵਾ ਕੇ ਲਿਆਉਣੇ ਆ ਜੀ ਬਾਪੂ ਹੁਣਿਆਂ ਨੂੰ। ਸ਼ਾਮ ਦੇ ਵੱਜ ਗਏ ਜੀ ਪੰਜ, ਤੇ ਜਿਉਂ-ਜਿਉਂ ਲਾਹੌਰ 'ਚ ਸ਼ਾਮ ਪੈਂਦੀ ਹੈ, ਟ੍ਰੈਫਿਕ ਵਧਣੀ ਇੱਥੇ ਵੀ ਸ਼ੁਰੂ ਹੋ ਜਾਂਦੀ ਹੈ।
ਰਿਪਨ ਕਹਿੰਦਾ ਸੱਤ ਅੱਠ ਦਿਨ ਹੋ ਗਏ ਪੀਲਾ ਤੂੰ
ਤੇ ਸਵੇਰੇ ਲਾਹੌਰ ਲੇਟ ਖੁੱਲ੍ਹਦਾ, ਸਵੇਰੇ ਖੁੱਲ੍ਹਦਾ ਕੋਈ ਗਿਆਰਾਂ ਵਜੇ, ਗਿਆਰਾਂ ਵਜੇ ਤੱਕ ਤਾਂ ਸੜਕਾਂ ਖਾਲੀ ਹੁੰਦੀਆਂ।
ਕੁਛ ਅਸੀਂ ਪਹਿਲਾਂ
ਉਸ ਤੋਂ ਬਾਅਦ ਜੀ ਪੈਰ ਧਰਨ ਨੂੰ ਜਗ੍ਹਾ ਨਹੀਂ ਮਿਲਦੀ, ਇੰਨੀ ਭੀੜ ਹੋ ਜਾਂਦੀ ਹੈ।
ਸਸਤੇ ਹੀ ਮਿਲ ਜਾਣਗੇ।
ਆਹ ਦੇਖੋ ਸੜਕਾਂ ਭਰੀਆਂ ਭਰੀਆਂ। ਹੁਣ ਟ੍ਰੈਫਿਕ ਦਾ ਟਾਈਮ ਡਬਲ ਹੋ ਗਿਆ, ਤੇ ਜਿੰਨਾ ਟਾਈਮ ਅਜੇ ਅੱਧਾ ਘੰਟਾ ਲੱਗਣਾ ਸੀ ਕਿਤੇ ਜਾਣ ਨੂੰ, ਤਾਂ ਹੁਣ ਘੰਟਾ ਲੱਗਣਾ ਜੀ। ਆਹ ਦੇਖੋ ਘੋੜਾ ਗੱਡੀਆਂ ਚੱਲਦੀਆਂ। ਇਹ ਆ ਜੀ ਲਾਹੌਰ। ਇਹ ਜੀ ਆਪਾਂ ਨੂੰ ਆਪਣੇ ਸਬਸਕ੍ਰਾਈਬਰ ਮਿਲ ਗਏ ਲਾਹੌਰ ਦੇ ਵਿੱਚ। ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
welcome ਜੀ, welcome ਤੁਹਾਨੂੰ। ਮੇਰਾ ਨਾਮ ਹੈ ਜੀ ਸਾਬਰ।
ਅੱਛਾ,
ਹਾਂਜੀ, ਅਸੀਂ ਇੱਥੇ ਦੇ ਰਿਹਾਇਸ਼ੀ ਹਾਂ ਤੇ ਅੱਜ ਤੁਹਾਨੂੰ ਵੇਖਿਆ, ਬੜੀ ਖੁਸ਼ੀ ਹੋਈ ਹੈ।
ਹਾਂਜੀ,
ਹਮੇਸ਼ਾ ਤੁਹਾਨੂੰ ਵੀਡੀਓ 'ਚ ਹੀ ਵੇਖੀਦਾ, ਅੱਜ ਲਾਈਵ ਵੇਖਿਆ ਤੁਹਾਨੂੰ, ਬੜੀ ਖੁਸ਼ੀ ਮਹਿਸੂਸ ਹੋ ਰਹੀ ਕਸਮੇ।
ਅੱਛਾ, ਸ਼ੁਕਰੀਆ ਜੀ। ਜੀ
ਉਤੋਂ ਰਿਪਨ ਭੈਣ ਉਹਨਾਂ ਨੂੰ ਵੇਖਿਆ, ਤੁਹਾਡੀ ਫੈਮਿਲੀ ਨੂੰ ਵੇਖਿਆ।
ਹਾਂਜੀ,
ਅਸੀਂ ਤੇ ਕਿਹਾ ਕੋਈ ਖਿਦਮਤ 'ਚ ਹੈ ਸਾਡੇ ਦੱਸੋ ਤੇ ਅਸੀਂ ਤੁਹਾਡੇ ਵਾਸਤੇ ਤਾਵਨ ਕਰੀਏ।
ਮਿਹਰਬਾਨੀ ਜੀ ਤੁਹਾਡੀ।
ਤੇ ਅੱਜ ਬੜੀ ਖੁਸ਼ੀ ਹੋਈ ਹੈ ਤੁਹਾਨੂੰ ਵੇਖ ਕੇ, ਅੱਜ ਬਹੁਤ ਬਹੁਤ ਅੱਛਾ ਲੱਗਾ ਤੁਹਾਨੂੰ।
ਹਾਂ, thank you, thank you very much ਵੀਰੇ, ਸ਼ੁਕਰੀਆ।
ਬਹੁਤ ਸ਼ੁਕਰੀਆ।
ਫਿਰ ਮਿਲਦੇ ਹਾਂ। ਹੈਂ, ਓਕੇ ਜੀ, ਜੀ ਸ਼ੁਕਰੀਆ। ਚਲੋ ਜੀ, ਗੱਡੀ ਲੱਭ ਗਈ ਸਾਡੀ, ਗੱਡੀ 'ਚ ਚੱਲੀਏ ਹੁਣ।
ਸਾਡੇ ਕੋਲ ਚਾਰ ਸੂਟ ਨੇ, ਉਹ ਚੋਂ ਮੈਂ ਦੋ ਪਹਿਲਾਂ ਮਾਸੀ ਨੂੰ ਦੇ ਦੇ, ਉਹ ਚੋਂ ਇੱਕ ਲੈ ਲੈਣਗੇ, ਕੋਈ ਚੱਕਰ ਨਹੀਂ,
ਲਾਹੌਰ ਦੀਆਂ ਭੀੜੀਆਂ ਦੇ ਪੁਰਾਣੀਆਂ ਗਲੀਆਂ 'ਚੋਂ ਜੀ ਲੰਘਦੇ ਲੰਘਾਉਂਦੇ ਲੰਘਦੇ ਲੰਘਾਉਂਦੇ ਅਸੀਂ ਪਹੁੰਚ ਗਏ ਹਾਂ ਬਿਲਕੁਲ ਜੁੱਤੀਆਂ ਦੇ ਬਾਜ਼ਾਰ 'ਚ।
ਕੋਈ ਚੱਕਰ
ਇਹ ਦੇਖੋ ਆਪਣਾ ਚੜ੍ਹਦਾ ਪੰਜਾਬ ਇਕੱਠਾ ਹੋਇਆ ਜੁੱਤੀਆਂ ਲਈ। ਇਹ ਜੁੱਤੀਆਂ ਹੀ ਜੁੱਤੀਆਂ,
ਨਹੀਂ।
ਕਿਹੜੀ ਵੀ ਲੈ ਲਓ, ਸਭ ਇੱਥੋਂ ਚੱਕ ਲੈਣੀ ਅੱਜ। ਇੱਥੇ ਆਹੀ ਕੁਛ ਵਿਕਦਾ ਜੀ। ਦੇਖੋ ਜਿੰਨੀਆਂ ਮਰਜ਼ੀ ਲਓ, ਕੱਢਵੀਆਂ ਲਓ, ਮੁਲਤਾਨੀ ਖੁੱਸੇ ਲਓ ਤੇ ਸ਼ਰਕਪੁਰੀ ਲਓ।
ਉਹ ਚ ਬਰਾਊਨ ਕਲਰ ਵੀ ਹੈਗਾ।
ਕੀ ਹਾਲ ਹੈ ਜੀ? ਠੀਕ ਠਾਕ? ਆਪਣੀ ਦੁਕਾਨ ਪਿੱਛੇ ਹੈ ਮੈਨੂੰ ਲੱਗਦਾ ਚਾਚੇ ਦੀ, ਜਿੱਥੋਂ ਅਸੀਂ ਲੈਂਦੇ ਹਾਂ। ਚਲੀਏ। ਉਹ ਇਰਫਾਨ ਨੂੰ ਪਤਾ ਹੈ, ਇਰਫਾਨ ਆਹ ਠੀਕ ਹੈ। ਹਾਂ, ਮੈਂ ਵੀ ਸਮਝ ਗਿਆ ਸੀ, ਮੈਂ ਕਿਹਾ ਪਿੱਛੇ ਹੈ ਦੁਕਾਨ।
ਜੁੱਤੀਆਂ ਕਿਵੇਂ ਟੰਗੀਆਂ ਨੇ, ਕੀ ਹੁੰਦੇ ਨੇ ਉਹ?
ਇਹ ਦੇਖਦੇ ਹੁਣ ਚਾਚਾ ਪਛਾਣਦਾ ਕਿ ਨਾ। ਲੈ ਮੈਂ ਮੈਂ ਪਹਿਲਾਂ ਜਾ ਕੇ ਆਉਣਾ ਉਹਦੇ ਕੋਲੇ।
ਹਾਂਜੀ, ਲਓ ਜੀ, ਆਪਣੀ ਭੀੜ ਲੱਗੀ ਦੇਖੋ ਆਪਣੇ ਬੰਦਿਆਂ ਦੀ।
ਵੀਰੇ ਮਾੜੇ ਸਾਈਡ ਦਿਓ। ਸਾਰੇ ਆਪਣੇ ਪੰਜਾਬ ਵਾਲੇ ਤੁਰੇ ਫਿਰਦੇ ਆ। ਚਲੋ,
ਕੀ ਹਾਲ ਹੈ ਬਾਈ ਜੀ, ਠੀਕ ਹੋ? ਓ ਹੋ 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 ਓਹੋ, ਸਾਈਡ ਦੇ ਸਾਈਡ ਦੇ ਮੜੀ
ਇਹੀ ਦੁਕਾਨ ਹੈ, ਰਿਪਨ ਨੇ ਮਸ਼ਹੂਰ ਕਰਤੀ। ਚਲੋ, ਇਹੀ ਦੁਕਾਨ ਹੈ। ਉਹ ਮੰਮੀ ਰਹਿ ਗਈ।
ਮੜਾ ਜਿਹਾ ਦਿਖਾ ਦਈਏ ਜੁੱਤੀਆਂ। ਆਏ ਹਾਏ ਹਾਏ,
ਕੋਈ ਨਹੀਂ, ਖੜਾਉਣ ਨੂੰ ਤਾਂ ਥਾਂ ਕਰਨੀ ਪੈਣੀ ਹੈ।
ਪਿਛਲੇ ਸਾਲ ਵੀ ਇੱਥੋਂ ਲੈ ਕੇ ਗਏ ਆ ਜੀ, ਤੇ ਐਤਕੀ ਵੀ ਭੀੜ ਪੂਰੀ ਲੱਗੀ ਹੈ। ਤੇ ਆਹ ਦੇਖੋ
ਨਹੀਂ ਨਹੀਂ, ਪੁੱਛੋ ਕਿੰਨਾ?
ਸਾਈਡ ਦੇ ਵੀਰੇ।
ਨੌ ਨੌ ਸੌ ਰੁਪਏ ਦਾ ਪੰਨਾ ਦਿੱਤਾ ਪੰਨਾ ਇੱਕ।
ਨਵੇਂ ਨਵੇਂ ਡਿਜ਼ਾਈਨ। ਇਹ ਲਓ ਜੀ, ਇੱਕ ਗੱਲ ਨਵੀਂ ਅੱਜ ਹੋਰ ਪਤਾ ਲੱਗੀ ਹੈ, ਕਹਿੰਦੇ ਵੀ ਜਿੰਨੀ ਸੰਗਤ ਜਥੇ ਨਾਲ ਆਉਂਦੀ ਹੈ ਉਹਨਾਂ ਨੂੰ ਬੁਲਾਵਾ ਵੀ ਆ ਜਾਂਦਾ ਹੈ। ਇਹ ਬਾਈ ਜੀ ਆਏ ਨੇ ਸੱਦਣ। ਤੇ ਬਾਈ ਜੀ ਕਿੰਨੇ ਵਜੇ ਤੱਕ ਹੁੰਦਾ ਇਹ, ਕਿੰਨੇ ਵਜੇ ਤੱਕ ਦੀ ਮੋਹਲਤ ਹੁੰਦੀ ਹੈ?
ਹਾਂਜੀ, ਇਹ ਭਾਜੀ ਹੁਣ ਦਰਵਾਜ਼ਾ ਬੰਦ ਕਰਦੇ ਪਏ ਨੇ।
ਮਤਲਬ ਛੇ ਵਜੇ, ਸੱਤ ਵਜੇ ਤੱਕ?
ਹਾਂਜੀ, ਛੇ।
ਛੇ ਵਜੇ ਤੱਕ।
ਹਾਂਜੀ,
ਅੱਛਾ, ਛੇ ਵਜੇ ਤੱਕ ਸਾਰਿਆਂ ਨੇ ਜਥੇ ਵਾਲਿਆਂ ਨੇ ਵਾਪਸ ਜਾਣਾ।
ਵਾਪਸ ਆਣਾ।
ਠੀਕ ਹੈ।
ਉਸ ਤੋਂ ਬਾਅਦ ਇਹ ਹੈਗਾ ਕਿ ਫਿਰ ਸਵੇਰ ਆ ਜਾਣਾ, ਜਿਹੜਾ ਵੀ ਕੋਈ ਆਪਦੀ ਖਰੀਦੋ ਫਰੋਖਤ ਕਰਨੀ ਆ।
ਅੱਛਾ, ਫਿਰ ਤੁਸੀਂ ਹੁਣ ਜਿਵੇਂ ਬਾਜ਼ਾਰ, ਜਿਵੇਂ ਜੁੱਤੀਆਂ ਵਾਲਾ ਟਕਸਾਲੀ ਮਾਰਕੀਟ ਹੈ, ਕੱਲੇ ਕੱਲੇ ਬਾਜ਼ਾਰ 'ਚ ਫਿਰਦੇ ਆ ਵੀ?
ਅਸੀਂ ਸਾਰੇ ਜਿਹੜੇ ਇਹਦੇ ਆਸੇ-ਪਾਸੇ ਬਾਜ਼ਾਰ ਆ ਨਾ, ਅਸੀਂ ਹਰ ਬਾਜ਼ਾਰ 'ਚ ਫਿਰਨਾ ਹੈ। ਤੁਹਾਡੀ ਹਿਫਾਜ਼ਤ ਵਾਸਤੇ ਅਸੀਂ ਜਨਾਬ ਤਾਇਨਾਤ ਹਾਂ।
ਓਕੇ, ਫਿਰ ਜਿੱਥੇ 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 ਤੁਹਾਨੂੰ ਸਰਦਾਰ ਦਿਖਦੇ ਆ ਉਹਨਾਂ ਨੂੰ ਕਹਿੰਦੇ ਤੁਸੀਂ ਵੀ ਵਾਪਸ ਜਾਓ,
ਇਨਸ਼ਾਅੱਲਾ। ਹਾਂਜੀ, ਵਾਪਸ ਜਾਓ ਤੇ ਸਵੇਰ ਜਿਹੜੇ ਵੀ ਕੋਈ ਖਰੀਦੋ ਫਰੋਖਤ ਕਰਨੀ ਹੈ, ਸਵੇਰ ਆ ਜਾਓ ਜਨਾਬ।
ਸੁਬਾਹ ਆ ਜਾਓ। ਚਲੋ ਮਿਹਰਬਾਨੀ ਜੀ, ਮੈਂ ਆਪ ਹੀ ਭੇਜ ਦੇਣਾ ਹੁਣ ਸਭ ਨੂੰ।
ਆਪ ਮਿਹਰਬਾਨੀ ਜਨਾਬ, ਭੇਜ ਦਿਆ।
ਹਾਂ ਜੀ ਜੀ, ਸ਼ੁਕਰੀਆ ਸ਼ੁਕਰੀਆ। ਇਹ ਜੀ ਜਥੇ ਵਾਲੀ ਸੰਗਤ ਹੁਣ ਵਾਪਸ ਜਾਵੇ ਇਥੋਂ, ਇਹ ਜੁੱਤੀਆਂ ਵਾਲੀ ਦੁਕਾਨ ਤੋਂ ਦੇਖੋ, ਤੇ ਦੁਕਾਨ ਹੋਣ ਲੱਗੀ ਖਾਲੀ। ਅਸੀਂ ਆ ਜੀ ਯੂਰਪ ਦੇ ਸਿਟੀਜ਼ਨ, ਤੇ ਸਾਡੇ ਕੋਲ ਖੁੱਲਾ ਵੀਜ਼ਾ ਤਾਂ ਕਰਕੇ। ਸਮੀ ਆ ਜਾ। ਲਓ ਜੀ, ਇੱਕ ਬੰਦੇ ਨੂੰ ਹੋਰ ਇੰਟਰੋਡਿਊਸ ਕਰਾ ਦਈਏ ਜੀ, ਸਮੀ ਜੱਟ ਆ ਗਿਆ ਸਮੀ।
ਕੀ ਹਾਲ ਚਾਲ ਨੇ
ਇਹ ਤੋਂ ਨਾਲੇ ਜੁੱਤੀਆਂ ਲਵਾਂਗੇ, ਨਾਲੇ ਮਿਰਚ
ਭਾਈ? ਜੁੱਤੀਆਂ ਦੀ ਦੁਕਾਨ 'ਚ ਆਏ ਆ। ਮੀਆਂ ਜੀ ਕੋ ਅੱਜ ਇੰਨਾ ਰਸ਼ ਆ ਕਿ ਬੰਦੇ ਵੱਜਦੇ ਫਿਰਦੇ ਇੱਕ ਦੂਸਰੇ ਵਿੱਚ।
ਵਿੱਚ।
ਹਾਂ, ਤੇ ਅੰਦਰ ਜੁੱਤੀਆਂ ਦਾ ਐ ਢਿੱਗ ਲੱਗਾ ਪਿਆ।
ਮੀਆਂ ਜੀ ਨੇ ਸਾਨੂੰ ਪੰਜ ਜੁੱਤੀਆਂ ਫ੍ਰੀ ਦੇਣੀਆਂ ਸੀ, ਇੰਨੇ ਗਾਹਕ ਦਿੱਤੇ ਇਹਨਾਂ ਨੇ,
ਹਾਂ, ਨਹੀਂ ਨਹੀਂ, ਮੀਆਂ ਜੀ ਦੇਣਗੇ ਭਾਈ, ਜੁੱਤੀਆਂ ਦੇਣਗੇ, ਤੁਸੀਂ ਮ- ਉਹ ਲੈਣ ਵਾਲੇ ਬਣੋ।
ਦੇਣਗੇ। ਇਹ ਸਾਮੀ ਭਰਾ ਸਾਡੇ ਲਈ ਸਪੈਸ਼ਲ ਆਇਆ ਡਿਸਕਾਊਂਟ ਕਰਾਉਣ ਲਈ, ਕਹਿੰਦਾ ਮੀਆਂ ਜੀ ਤੋਂ ਡਿਸਕਾਊਂਟ ਕਰਾਉਂਗਾ ਮੈਂ।
ਹਾਂ, ਕੌਣ ਪੂਰਾ ਖੂਨ ਪਸੀਨਾ ਇੱਕ ਕਰ ਦਿਆਂਗੇ ਬਹਿਸ ਕਰ ਕਰਕੇ।
ਚਲੋ ਜੀ, ਦੇਖਦੇ ਹਾਂ ਹੁਣ ਮੀਆਂ ਜੀ ਕੀ ਦਿਖਾਉਂਦੇ। ਇਹ ਲਓ ਜੀ, ਚਾਹ ਆ ਗਈ ਜੀ। ਕਹਿੰਦੇ ਮੀਆਂ ਜੀ ਸੇਵਾ ਬਹੁਤ ਕਰਦੇ ਆ। ਆਹਾ ਹਾ ਹਾ। ਹਾਂਜੀ ਹਾਂਜੀ, ਫੋਨ ਲਾਉਣਾ ਸਰਵੇ ਨੂੰ ਜੁੱਤੀ ਵਾਸਤੇ? ਲੈ ਲੈ, ਕਰ ਲੈਨੇ ਆ ਬਾ, ਮੈਂ ਬਾਪ ਕਰ ਲੈਨੇ, ਗੱਲ ਕਰ ਲੈਨੇ। ਚਾਹ ਪੀਓ ਜੀ, ਚਾਹ ਨਾਲ ਨਾਲ ਜੁੱਤੀਆਂ ਚੱਕੋ। ਲਓ ਵੀ, ਜੁੱਤੀਆਂ ਦਾ ਹੋ ਗਿਆ ਡਨ, ਤੇ ਹੁਣ ਆਪਾਂ ਵਧਦੇ ਹਾਂ ਅੱਗੇ। ਤੇ ਲਿਫਾਫੇ ਇੱਥੇ ਭਰ ਲਏ। ਪਹਿਲੇ ਦਿਨ ਹੀ ਦੋ ਲੱਖ ਰੁਪਇਆ ਖਜ਼ਾਨਚੀ ਸਾਹਿਬ ਨੇ ਬਿੱਲ ਬਣਾਦਾ ਪਹਿਲੇ ਦਿਨ ਹੀ। ਤੇ ਅਜੇ ਇੱਕ ਦੋ ਦਿਨ ਹੋਰ ਪਏ ਲਾਹੌਰ ਦੇ, ਦੋ ਚਾਰ ਛੇ ਜਾਊ ਇਹ ਹਿਸਾਬ ਨਾਲ ਤਾਂ, ਜੇ ਪਹਿਲੇ ਦਿਨ ਹੀ ਦੋ ਮਾਰਿਆ ਤੁਸੀਂ।
ਹਾਂਜੀ ਹਾਂਜੀ ਹਾਂਜੀ, ਦੋ ਮਾਰੇ।
ਹਾਂਜੀ,
ਇਹ ਤਾਂ ਜੁੱਤੀਆਂ ਸੇ ਫਾਈਨਲ ਹੋ ਗਿਆ ਹੁੰਦੀਆਂ ਤਾਂ ਅੱਜ ਹੀ ਢਾਈ ਤੇ ਰਹਿ ਗਏ, ਢਾਈ ਤੇ ਰਹਿ ਗਏ।
ਟੱਪ ਗਿਆ ਹੁੰਦਾ ਅੱਜ ਢਾਈ ਢਾਈ ਤੇ ਟੱਪ ਗਿਆ ਹੁੰਦਾ। ਆਹਾ ਹਾ ਹਾ।
ਰੰਗ ਬੰਨ ਤੇ ਸਰਦਾਰਾਂ ਨੇ ਪੈਸੇ ਖਰਚ ਖਰਚ।
ਕੁਛ ਇੰਡੀਅਨ ਦੇਣੇ ਪੈ ਗਏ ਹੁਣ।
ਇੰਡੀਅਨ ਵੀ ਦੇਣੇ ਪੈ ਗਏ, ਇੰਡੀਅਨ ਦੇਣੇ ਪੈ ਗਏ ਜੀ, ਪੈਸੇ ਮੁੱਕ ਗਏ ਪਾਕਿਸਤਾਨੀ।
ਹਾਂਜੀ, ਕਿੰਨੇ ਦਈਆ? ਮੈਂ ਤਾਂ ਬਿਨਾਂ ਸਿਉਂਤੀ ਦੇ ਦਈਏ ਮੈਨੂੰ ਤਾਂ।
ਕਿਹੜੀਆਂ ਲੈ ਲੀਆਂ?
ਬਿਨਾਂ ਸਿਉਂਤੀ।
ਉਹ ਦਿਖਾਓ ਮਾੜਾ ਜਿਹਾ ਕੱਢ ਕੇ। ਜੇ ਕਹਿੰਦੇ ਜੀ ਤੁਹਾਡੇ ਮੇਚਾ ਨਹੀਂ ਮਿਲਦਾ ਨਾ, ਤਾਂ ਤੁਸੀਂ ਆਹ ਚੀਜ਼ਾਂ ਵੀ ਲੈ ਕੇ ਜਾ ਸਕਦੇ ਹੋ। ਆਹ ਦੇਖੋ, ਇਹਨੂੰ ਪੰਨਾ ਬੋਲ ਦਿੰਦੇ ਆ, ਉੱਥੇ ਜਾ ਕੇ ਸਮਾ ਲਿਓ ਪੰਨਾ।
ਇਹ ਆਹ ਦੇਖੋ ਜੀ,
ਆਹ ਚੀਜ਼ ਹੁੰਦੀ ਹੈ ਜੀ, ਇਹ ਪੰਨਾ ਹੁੰਦਾ ਹੈ।
ਇਹ ਆ ਦੇਖੋ।
ਇਹ ਉੱਥੇ ਜਾ ਕੇ ਇਹਨੂੰ ਸਮਿਆ ਲੈਣਗੇ। ਬਾ ਆਪਦਾ ਨੰਬਰ ਬਣਾ ਲਓ, ਜਿੰਨਾ ਮਰਜ਼ੀ ਬਣਾ ਲਓ ਇਹਦਾ। ਇਹ ਆਹ ਦੇਖੋ, ਆਹ ਲਈਆਂ ਅੰਕਲ ਜੀ ਨੇ, ਇਹਨਾਂ ਨੇ ਖੁੱਲੇ ਲੈ ਲਏ ਪੰਨੇ। ਇਹ ਵਾਧੂ ਮਿਲਦੇ ਆ ਜੀ ਲਾਹੌਰ 'ਚ ਸਿਉਂਤੇ ਸਵਾਏ। ਚਲੋ ਜੀ,
ਹਾਂਜੀ, ਕਿੰਨੇ ਦਈਏ ਜੀ ਪੰਨਿਆਂ ਦੇ?
ਆਜੋ ਆਜੋ ਆਜੋ।
ਦੋ ਹਜ਼ਾਰ।
ਰਿਪਨ ਸਾਹਿਬ, ਸਰਦਾਰ ਰਿਪਨ ਰਿਪਨ ਸਾਹਿਬ, ਮੈਂ ਹੀ ਹਾਂ ਜੀ। ਅੱਛਾ, ਹੋਰ ਠੀਕ ਠਾਕ ਹੋ? ਅੱਛਾ, ਤਸਵੀਰ ਦੇਖ ਕੇ ਆਏ ਹੋ, ਚਲੋ ਸ਼ੁਕਰੀਆ, ਮਿਹਰਬਾਨੀ ਤੁਹਾਡੀ। ਹਾਂਜੀ, ਹੋਰ ਕਿਵੇਂ, ਚੜ੍ਹਦੀ ਕਲਾ ਸਭ?
ਹਾਂਜੀ ਸਰ।
ਹਾਂਜੀ, ਕਿੱਥੋਂ ਤੁਸੀਂ?
ਅਸੀਂ ਹੈਗੇ ਆ ਜੀ ਪਿੱਛੋਂ ਦੇ।
ਹਾਂਜੀ, ਪਿੱਛ- ਪਿੱਛੋਂ ਤੋਂ ਸਾਰਾ ਦੱਸ ਦਿਓ।
ਪਿੱਛੋਂ ਅਸੀਂ ਹੈਗੇ ਆ ਵੀਰ ਜੀ, ਮੇਰਾ ਨਾਮ ਯਾਸਰ ਡੋਗਰ ਹੈ, ਮੇਰਾ ਚੈਨਲ ਦੇਸ ਪੰਜਾਬ ਹੈ।
ਹਾਂਜੀ।
ਸਾਨੂੰ ਵੀਰ ਮਿਲ ਗਏ ਨੇ ਸਾਡੇ ਰਿਪਨ ਹੋਰੀ।
ਹਾਂਜੀ।
ਤੇ ਅਸੀਂ ਚੜ੍ਹਦੇ ਪੰਜਾਬ 'ਚ ਸਾਡਾ ਪਿੰਡ ਹੈਗਾ ਰਤੀਏ ਲਾਗੇ ਬਾਹਮਣ ਵਾਲਾ।
ਬਾਹਮਣ ਵਾਲਾ।
ਮੇਰੀ ਦਾਦੀ ਦਾ ਪਿੰਡ ਹੈ ਬੁਢਲਾਡਾ।
ਬੁਢਲਾਡਾ।
ਤੇ ਸਹੁਰਿਆਂ ਦਾ ਵੀ ਪੁੱਛਣਾ ਹੈ।
ਨਾ ਸ- ਦੱਸ ਦਿਓ, ਦੱਸ ਦਿਓ, ਦੱਸ ਦਿਓ।
ਉਹਨਾਂ ਦਾ ਪਿੰਡ ਹੈ ਹਰਿਆਊ।
ਹਰਿਆਊ ਡਸਕਾ।
ਹਾਂਜੀ, ਹਰਿਆਊ।
ਆ ਲੈ ਲੈ ਲੈ, ਸਾਡਾ ਏਰੀਆ ਜਮਾ ਬੁਢਲਾਡੇ ਤੋਂ ਤਾਂ ਅਸੀਂ ਟ੍ਰੇਨ ਚੜ੍ਹਦੇ ਆ।
ਅਸੀਂ ਡੋਗਰ ਹੈਗੇ ਆ।
ਅੱਛਾ, ਡੋਗਰੋਂ।
ਹਾਂਜੀ।
ਉਹ ਦੂਜਾ ਜਿਹੜਾ ਡੋਗਰ ਜੱਟ ਜਿਉਣੇ ਮੋੜ ਵਾਲਾ, ਉਹ ਤਾਂ ਨਹੀਂ ਕਿਤੇ?
ਨਹੀਂ ਨਹੀਂ,
ਉਹ ਚੱਲ ਕੋਈ ਨਹੀਂ, ਉਹ ਬੰਦਾ ਤੁਹਾਡਾ ਨਹੀਂ ਸੀ, ਇੱਕ ਬੰਦਾ ਕਈ ਵਾਰੀ ਬਦਨਾਮੀ ਕਰਾ ਜਾਂਦਾ।
ਨਹੀਂ ਜੀ ਨਹੀਂ, ਦੇਖੋ ਜੀ, ਹਾਂਜੀ, ਉਹ ਡਸਕੇ ਦਾ ਹੋਣਾ ਹੈ ਤੇ ਬਾਕੀ ਮਾੜੇ ਚੰਗੇ ਲੋਕ ਹਰ ਥਾਂ ਹੁੰਦੇ ਆ।
ਉਹ ਡਸਕੇ ਦਾ ਸੀਗਾ ਡੋਗਰ। ਹਰ ਥਾਂ, ਹਰ ਹਰ
ਤੇ ਹੁਣ ਸਾਨੂੰ ਉਹਦੀ ਕਹਾਣੀ ਦਾ ਨਹੀਂ ਪਤਾ।
ਮੈਨੂੰ ਪਤਾ, ਸਾਡੇ ਉਧਰਲੇ ਪੰਜਾਬ 'ਚ ਕਹਾਣੀ ਹੈਗੀ ਆ ਤੇ ਗੱਲ ਇਉਂ ਆ ਵੀ ਸਾਰੇ ਚਹਿਲ ਵੀ ਨਹੀਂ ਚੰਗੇ, ਸਾਰੇ ਮਾੜੇ ਨਹੀਂ, ਹਰ ਕਿਤੇ ਅਲੱਗ-ਅਲੱਗ ਹੁੰਦਾ ਹੈ ਨਾ।
ਹਾਂਜੀ ਹਾਂਜੀ।
ਤੇ ਬਾਕੀ ਇਹ ਬਾਈ ਜੀ ਦਾ ਪਿਛੋਕੜ ਉਧਰ ਦਾ ਹੈ, ਸਾਡੇ ਗੁਆਂਢ ਦਾ। ਚੰਗਾ ਲੱਗਿਆ ਮਿਲ ਕੇ ਹੈ।
ਬਹੁਤ ਬਹੁਤ।
ਚਾਣਕ ਕੀ ਰਿਸ਼ਤੇਦਾਰੀ ਤੁਹਾਡੀ? ਚਾਣਕ।
ਇਹ ਇਹ ਬਾਰਾਂ ਤੋਂ ਪੰਦਰਾਂ ਪਿੰਡ ਸਾਡੇ ਡੋਗਰਾਂ ਦੇ ਸੀ। ਚਾਣਕ, ਬਾਦਲਗੜ੍ਹ, ਬੋਹਾ, ਬੁਢਲਾਡਾ, ਬੀਰੇ ਵਾਲਾ, ਸਰਦਾਰੇ ਵਾਲਾ, ਲੱਖੀਵਾਲ, ਗੰਡੂਆਂ, ਤਾਲ ਵਾਲਾ।
ਹਾਂ। ਹਾਂ।
ਹੋਰ ਕਿੰਨੇ ਕੁ ਪੁੱਛਣੇ ਨੇ?
ਵਾਹ ਵਾਹ ਵਾਹ, ਸੁਨਾਮ ਦੇ ਨੇੜੇ ਤੇੜੇ ਹੈ ਜੀ, ਸੁਨਾਮ ਦੇ ਬੁਢਲਾਡੇ ਦੇ ਨੇੜੇ ਤੇੜੇ ਹੈ ਨਾ।
ਇਹ ਸਾਡੇ
ਇਹ ਮੇਰੇ ਏਰੀਏ ਦੇ ਪਿੰਡ ਆ, ਜਾਣਦਾ ਸਾਰੇ ਪਿੰਡਾਂ 'ਚ, ਮੇਰੇ ਬੜੇ ਦੋਸਤ ਮਿੱਤਰ ਨੇ ਉਹ ਪਿੰਡਾਂ ਦੇ।
ਜਗਾ ਰਾਮ ਤੀਰਥ, ਇਹ ਪਿੰਡ ਯਾਨੀ ਕਿ ਸਾਡੇ ਡੋਗਰਾਂ।
ਹੂੰ ਹੁਣ ਕਿੱਥੇ ਰਹਿੰਦੇ ਹੋ ਇੱਧਰ?
ਹੁਣ ਅਸੀਂ ਬੂਰਾ ਮੰਡੀ, ਪੰਜਾਬ ਪਾਕਿਸਤਾਨ।
ਅੱਛਾ, ਪੰਜਾਬ। ਚਲੋ ਅਸੀਂ ਇੱਥੇ ਆ, ਮਿਲਾਂਗੇ ਫਿਰ, ਇਦੋਂ ਬਾਅਦ ਚੋਂ ਵੀ ਮੁਲਾਕਾਤ ਹੁੰਦੀ ਰਹੇਗੀ ਹੈ।
ਸ਼ੁਕਰੀਆ ਜੀ।
ਸ਼ੁਕਰੀਆ ਬਹੁਤ ਬਹੁਤ ਤੁਹਾਡਾ।
ਬਾਜੀ, ਇੱਕ ਮਿੰਟ, ਤੁਸੀਂ ਵੀ ਇੱਥੇ ਆ ਕੇ ਸਾਡੀ ਇੱਕ ਫੋਟੋ ਕਰਾ ਦਿਓ ਸਾਡੇ।
ਇਹ ਮਾਮੂ ਜੀ ਕਿੱਥੇ ਨੇ? ਮਾਮੂ ਜੀ ਨੂੰ ਬੁਲਾਓ। ਇਹ ਚਾਚਾ ਨਹੀਂ, ਹੁਣ ਮਾਮੂ ਜੀ ਹੋ ਤੁਸੀਂ। ਇਹ ਅਮਰੀਕ ਨੇ ਭੇਜਿਆ ਇਹਨੂੰ। ਇਹ ਰਿਆਜ਼ ਜੀ ਨੇ ਜੀ, ਇਹ ਆ, ਆ, ਚਾਚੇ ਦੇ ਜਿਹੜਾ ਆਪਣਾ ਭਾਣਜੇ ਨੇ ਭੇਜਿਆ ਜੀ। ਆ ਲਓ ਜੀ, ਹਾਜ਼ਰੀ ਲਵਾ ਦਈਏ ਸਾਡੇ ਬੰਦੇ ਦੀ। ਇੱਧਰ ਨੂੰ ਦਿਖਾਓ ਮਾੜਾ ਜਿਹਾ। ਇਹ ਆ ਲਓ ਜੀ, ਅਮਰੀਕ ਸਿੰਘ ਨੇ ਭੇਜਿਆ ਜੀ। ਇਹ ਕਹਿੰਦੇ ਮਾਮੂ ਮਾਮੂ ਦਾ ਸਾਈਜ਼ ਵੈਸੇ ਮਿਲਦਾ ਨਹੀਂ ਆਮ ਦੁਕਾਨ ਤੋਂ।
ਭੇਜਿਆ ਕਿ ਉਹਨਾਂ ਤੁਹਾਨੂੰ ਦੂਰੋਂ ਤੱਕ ਨਜ਼ਰ ਆ ਜਾਣਗੇ ਕਿ ਮੇਰੇ ਮਾਮੂ ਕਿੱਥੇ ਖੜੇ ਨੇ। ਹਾਂਜੀ, ਉਹਨਾਂ ਕਿਹਾ ਉਹਨਾਂ ਨੂੰ ਤੁਸੀਂ ਦੂਰੋਂ ਦੇਖ ਲਓਗੇ, ਫਿਰ ਪਛਾਣ ਜਾਓਗੇ ਕਿ ਅਮਰੀਕ ਦੇ ਮਾਮੂ ਨੇ।
ਹਾਂ, ਫਿਰ ਉਹਨਾਂ ਨੇ ਕਿਹਾ ਵੀ ਸਾਈਜ਼ ਲੈ ਕੇ ਆਓ।
ਲੈ ਕੇ ਆਓ।
ਨਾਪੋ ਜੀ ਨਾਪੋ, ਮੋਟਰਸਾਈਕਲ ਤੇ ਬਿਠਾਓ ਇਹਨਾਂ ਨੂੰ। ਐਵੇਂ ਸਾਨੂੰ ਪੰਜਾਬ 'ਚ ਵੀ ਬੜਾ ਮੁਸ਼ਕਲ ਲੱਭਦਾ ਜੀ ਇਹਨਾਂ ਦਾ ਸਾਈਜ਼।
ਹਾਂਜੀ, ਉਹਨਾਂ ਨੇ ਕਿਹਾ ਕਿ ਮਾਮੂ ਦਾ ਵੀ ਮਾਪ ਲੈਣਾ ਹੈ, ਰਿਪਨ ਸਾਹਿਬ ਦਾ ਵੀ ਲੈਣਾ ਹੈ।
ਉਹ ਬੱਲੇ ਬੱਲੇ ਬੱਲੇ।
ਉਹਨਾਂ ਨੇ ਭੇਜੀ ਹੈ ਨਾਲ, ਉਹਨਾਂ ਦਾ ਵੀ ਮਾਪ ਲੈਣਾ ਹੈ।
ਹਾਏ ਹਾਏ ਹਾਏ, ਇਹ ਸਾਡੇ ਵਾਲਾ ਤਾਂ ਨਾਲ ਉਹੀ ਗਿਫਟ ਕਰਤਾ।
ਹਾਂਜੀ, ਇਹ ਇੱਕ ਖੁੱਸਾ ਮੇਰੇ ਕੋਲ ਬਣਿਆ ਸੀ, ਮੈਂ ਲੈ ਕੇ ਆਇਆ, ਮੈਂ ਕਿਹਾ ਉਹਨਾਂ ਨਾਲ ਦਿਖਾਵਾਂਗਾ।
ਹਾਂ ਲੈ ਖੁੱਸਾ ਦਿਖਾਓ ਪਹਿਲਾਂ ਤੁਹਾਡਾ। ਆਹ ਜੁੱਤੀਆਂ ਦਿਖਾ ਦਈਏ ਜੀ ਤੁਹਾਨੂੰ। ਆ ਨਾ ਨਾ ਜੁੱਤੀਆਂ ਦਿਖਾ ਦਈਏ। ਆ ਜਾਓ ਆ ਜਾਓ ਆ ਜਾਓ, ਦਿਖਾਓ ਖੁੱਸੇ ਦਿਖਾਓ ਪਹਿਲਾਂ ਤੁਹਾਡੇ। ਇਹ ਦਿਖਾ ਦਈਏ ਖੁੱਸਾ ਜੀ ਤੁਹਾਨੂੰ। ਇਹ ਮੁਲਤਾਨ ਦਾ ਹੈ? ਆ ਸ਼ਰਕਪੁਰ ਦਾ। ਵਾਹ ਵਾਹ ਵਾਹ, ਕੀ ਬਾਤ ਹੈ ਜੀ। ਲੈ ਹੁਣ ਇਹਦੇ ਨਾਲ ਦੇ ਬਣਾ ਕੇ ਦੇਣੇ ਆ ਸਾਨੂੰ।
ਹਾਂਜੀ, ਉਹਨਾਂ ਕਿਹਾ ਕਿ ਤੁਸੀਂ ਬਸ ਮਾਪ ਲਿਓ ਤੇ ਆਰਡਰ ਮੈਂ ਕਰਾਂਗਾ ਕਿਹੜਾ ਕਿਹੜਾ ਬਣਾਉਣਾ ਹੈ।
ਹੂੰ ਲਓ ਫਿਰ ਸਾਡੇ ਤਾਂ ਹੱਥ ਵੱਸ ਕੁਝ ਹੈ ਨਹੀਂਗਾ, ਸਾਡੇ ਤਾਂ ਇਕੱਲੇ ਪੈਰ ਹੀ ਹੈ।
ਆ ਲੋ ਮੇਰੇ ਜੁੱਤੀਆਂ ਵਾਲਾ ਆ ਰਿਹਾ ਬਾਈ।
ਚਲੋ ਜੀ ਲਓ ਨਾਪ ਫਿਰ।
ਇਹ ਤੂੰ ਕਿੱਥੇ ਆਊ
ਇਹ ਨਾਪ ਆਪਾਂ ਇੰਚੀ ਟੇਪ ਨਾਲ ਲੈਣਾ ਹੁਣ?
ਨਹੀਂ, ਮੈਂ ਪੈਨਸਲ ਨਾਲ ਟਰੇਸ
ਪੈਨਸਲ ਨਾਲ ਲੈ ਲੈਣਾ, ਠੀਕ ਆ।
ਚਾਚਾ ਜੀ? ਇਹ ਤਾਂ ਤੁਹਾਡੇ ਗੁੱਠੇ 'ਚ ਹੀ ਆਊਗੀ
ਇਹ ਚਾਚਾ ਜੀ ਹੁੰਦਾ ਜੀ, ਇਹਨਾਂ ਨੂੰ ਤਾਂ ਸਕੈਚਰ ਵਾਲੇ ਵੀ ਜਵਾਬ ਦੇ ਦਿੰਦੇ ਆ, ਕਹਿੰਦੇ ਓਵਰ ਸਾਈਜ਼ ਹੈ ਨਹੀਂ।
ਹੈ ਚਾਚਾ ਜੀ?
ਲਓ ਮਾਰੋ ਜੀ ਫੀਤਾ, ਮਾਰੋ ਫੀਤਾ।
ਇਹ ਤਾਂ ਗੁੱਠੇ 'ਚ ਹੀ ਆਊ। ਆ ਲਓ, ਇੱਧਰ ਆ ਜਾ।
ਇਹ ਲਓ ਜੀ ਨਾਪ ਦੇਖੋ ਕਿਵੇਂ ਲਿਆ ਜਾ ਰਿਹਾ, ਕਾਪੀ ਦੇ ਐ ਰਖਾ ਕੇ ਪੇਜ।
ਤੁਸੀਂ ਵੀ ਹੁਣ ਧਾਰੋ ਵੀ।
ਅੱਛਾ ਇਹ ਦੋਨੇ ਦੋਨੇ ਪੈਰਾਂ ਦਾ ਲਿਆ ਗਿਆ ਤਾਂ ਇੱਕ ਪੈਰ ਦਾ। ਚਲੋ ਦੂਜੇ ਦਾ ਲਓ ਪਹਿਲਾਂ, ਇਹਨਾਂ ਦਾ ਦੂਜੇ ਦਾ।
ਨਾਲੇ ਕਹਿੰਦੇ ਇੱਕ ਪੈਰ ਛੋਟਾ ਹੁੰਦਾ, ਇੱਕ ਵੱਡਾ।
ਅੱਛਾ ਮੇਰਾ ਠੀਕ ਆ, ਓਕੇ। ਦੇਖੋ ਜੀ ਦੇਖੋ, ਐ ਵੱਜਦਾ ਕਾਪੀ ਤੇ ਡਰਾਇੰਗ, ਲਕੀਰਾਂ ਮਾਰ ਕੇ ਨਾ ਇਹ ਪ੍ਰੋਪਰ ਨਾਪ ਹੋ ਗਿਆ ਜੀ ਹੁਣ।
ਪੱਕਾ ਮੇਚਾ ਹੈ ਨਾ, ਹਨਾ?
ਵਾਹ, ਇਹਨੂੰ ਕਹਿੰਦੇ ਪੱਕਾ ਮੇਚਾ। ਲਓ ਜੀ ਜੁੱਤੀਆਂ ਲੈ ਕੇ ਨਿਕਲੇ ਆ ਬਾਹਰ। ਵੈਸੇ ਇਹ ਕਾਫੀ ਵੱਡੀ ਮਾਰਕੀਟ ਹੈ ਜੁੱਤੀਆਂ ਦੀ, ਤੁਹਾਨੂੰ ਦਿਖਾ ਦਈਏ ਇੱਥੇ ਜੁੱਤੀਆਂ ਹੀ ਜੁੱਤੀਆਂ, ਜਿਹੜੀ ਮਰਜ਼ੀ ਦੁਕਾਨ ਤੇ ਚੱਲ ਜਿਓ, ਆਪਣੀ ਕੋਈ ਰਿਕਮੈਂਡੇਸ਼ਨ ਨਹੀਂ, ਪਰ ਇਹ ਹੈ ਵੀ ਚਾਚੇ ਨਾਲ ਸਾਡਾ ਪ੍ਰੇਮ ਪਿਆਰ ਹੈ। ਅਸੀਂ ਵਕਾਸ ਬਾਈ, ਸੰਮੀ ਸਾਰੇ ਉੱਥੋਂ ਹੀ ਲੈਂਦੇ ਆ, ਨਾਸਰ ਬਾਈ, ਤੇ ਤਾਂ ਕਰਕੇ ਆ ਹੋਰ ਬੜੀਆਂ ਆਈਟਮਾਂ ਤੁਹਾਨੂੰ ਮਿਲ ਜਾਣਗੀਆਂ, ਰੈਕਸਨ, ਹੋਰ ਬੜੀਆਂ ਬੜੀਆਂ ਚੀਜ਼ਾਂ ਜੀ, ਤੇ ਜਿਹੜੀਆਂ ਤੁਹਾਨੂੰ ਇੱਥੇ ਮਿਲ ਜਾਣਗੀਆਂ ਬਾਜ਼ਾਰ 'ਚ। ਇਹ ਸਾਰਾ ਜਿੰਨੀ ਟਕਸਾਲੀ ਹੈ ਜੀ, ਟਕਸਾਲੀ ਸਾਰੀ ਦੀ ਸਾਰੀ ਜੁੱਤੀਆਂ ਦੀ ਹੈ ਇਹ। ਕਿੱਦਾਂ ਜਨਾਬ, ਠੀਕ ਠਾਕ? ਤੇ ਬੜੀ ਲੰਬੀ ਹੈ ਜੀ ਮਾਰਕੀਟ ਇਹ, ਤੇ ਅੱਗੇ ਤੱਕ ਜਾਂਦੀ ਆ। ਆਪਾਂ ਹੁਣ ਬਹੁਤਾ ਗੇੜਾ ਨਹੀਂ ਦੇਣਾ, ਦਿਖਾਉਣਾ ਸੀਗਾ ਤੁਹਾਨੂੰ। ਆਹ ਦੇਖੋ, ਪਰ ਜਿਹੜੀ ਗੱਲਬਾਤ ਹੈ ਮਤਲਬ ਭੀੜ ਚਾਚੇ ਦੇ ਬਹੁਤ ਹੁੰਦੀ ਹੈ। ਜੁੱਤੀਆਂ ਵੀ ਸੋਹਣੀਆਂ ਪਈਆਂ, ਦੇਖੋ ਕਿੰਨੀਆਂ ਸੋਹਣੀਆਂ।
ਸ਼ਾਮ ਹੋ ਗਈ ਜੀ ਤੇ ਕੋਈ ਵੱਜ ਗਏ ਸਾਢੇ ਛੇ ਸੱਤ ਤੇ ਬਾਜ਼ਾਰ ਵੀ ਖਾਲੀ ਹੋਣੇ ਸ਼ੁਰੂ ਹੋ ਗਏ। ਦੇਖੋ, ਚਹਿਲ ਪਹਿਲ ਪਹਿਲਾਂ ਜਿੰਨੀ ਨਹੀਂ ਰਹੀ, ਰੌਣਕ ਨਹੀਂ ਰਹੀ। ਲਾਹੌਰ ਜਲਦੀ ਬੰਦ ਹੋ ਜਾਂਦਾ ਹੁਣ, ਤੁਹਾਨੂੰ ਦੱਸਿਆ ਲੋਕਡਾਊਨ ਲਾਹੌਰ ਨੂੰ ਬੰਦ ਕਰ ਰੱਖਿਆ ਹੈਗਾ ਸਮੌਗ ਦੀ ਵਜ੍ਹਾ ਕਰਕੇ, ਵੀ ਪ੍ਰਦੂਸ਼ਣ ਹੈ ਜਿਹੜਾ ਥੋੜ੍ਹਾ ਜਿਹਾ ਕੰਟਰੋਲ 'ਚ ਹੋਵੇ, ਪ੍ਰਦੂਸ਼ਣ ਘਟੇ, ਹਨਾ।